ਵਿੱਚ ਕੁੜੀ ਨੂੰ ਇਸ ਦੇ ਵੱਲੋਂ ਰੋਕਿਆ ਜਾਂਦਾ, ਫਿਰ ਉਸ ਨੂੰ ਆਪਣੇ ਨਾਲ ਹੀ ਸਕੂਲ ਦੀ ਬੈਕ ਸਾਈਡ ਤੇ ਇੱਕ ਜਿਮ ਵਾਲਾ ਜੋ ਕਮਰਾ ਬਣਿਆ ਹੁੰਦਾ ਉੱਥੇ ਲੈ ਕੇ ਜਾਂਦਾ ਤੇ ਇਸੇ ਦੌਰਾਨ ਕਿਸੇ ਹੋਰ ਮੁੰਡੇ ਦੇ ਵੱਲੋਂ ਕੁੜੀ ਨੂੰ ਦੇਖਿਆ ਜਾਂਦਾ ਤੇ ਉਹ ਇਸ ਨੂੰ ਸਕੂਲ ਲੈ ਕੇ ਪਹੁੰਚਦਾ ਤੇ ਫਿਰ ਪਿੱਛੇ ਪਿੱਛੇ ਉਹ ਮੁੰਡਾ ਵੀ ਆ ਜਾਂਦਾ ਤੇ ਕਹਿੰਦਾ ਹੈ ਕਿ ਮੈਂ ਇਸ ਨੂੰ ਨਾਲ ਲੈ ਕੇ ਜਾਣਾ ਹੈ। ਤੇ ਟੀਚਰਾਂ ਦੇ ਵੱਲੋਂ ਜਦੋਂ ਵਿਰੋਧ ਕੀਤਾ ਜਾਂਦਾ ਕਿ ਇਸ ਦੇ ਮਾਪੇ ਆਉਣਗੇ ਤਾਂ ਉਹੀ ਇਸ ਕੁੜੀ ਨੂੰ ਲਿਜਾ ਸਕਣਗੇ, ਤਾਂ ਇਸ ਦੌਰਾਨ ਮੁੰਡੇ ਦੇ ਵੱਲੋਂ ਹੰਗਾਮਾ ਕੀਤਾ ਜਾਂਦਾ, ਫਿਰ ਟੀਚਰ ਦੇ ਵੱਲੋਂ ਉਸਦੇ ਥੱਪੜ ਜਿਹੜਾ ਜੜਿਆ ਜਾਂਦਾ। ਤਾਂ ਗੁੱਸੇ ਦੇ ਵਿੱਚ ਆ ਕੇ ਮੁੰਡਾ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਸਕੂਲ ਦੇ ਵਿੱਚ ਆ ਜਾਂਦਾ ਤੇ ਤੇਜ਼ ਧਾਰ ਹਥਿਆਰਾਂ ਦੇ ਦਮ ਤੇ ਟੀਚਰਾਂ ਨੂੰ ਧਮਕਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਫਿਰ ਪੁਲਿਸ ਨੂੰ ਬੁਲਾਇਆ ਜਾਂਦਾ ਤੇ ਜਦੋਂ ਪਤਾ ਲੱਗਦਾ ਕਿ ਹੁਣ ਪੁਲਿਸ ਇੱਥੇ ਪਹੁੰਚ ਰਹੀ ਆ ਤਾਂ ਇਹ ਮੁੰਡੇ ਉੱਥੋਂ ਰਫੂ ਚੱਕਰ ਹੋ ਜਾਂਦੇ ਨੇ। ਤਾਂ ਅਹਿਮ ਜਾਣਕਾਰੀ ਸਾਹਮਣੇ ਆਈ ਆ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਪੂਰਾ ਪਿੰਡ ਜਿਹੜਾ ਇੱਥੇ ਇਕੱਠਾ ਨਜ਼ਰ ਆ ਰਿਹਾ ਵਾ। ਤਾਂ ਦੇਖ ਸਕਦੇ ਹੋ ਕਿ ਪੂਰੇ ਪਿੰਡ ਦੇ ਵੱਲੋਂ ਜਿਹੜਾ ਹੁਣ ਵਿਰੋਧ ਜਤਾਇਆ ਗਿਆ ਵਾ ਕਿ ਕਿ ਕਿਉਂ ਇਸ ਤਰੀਕੇ ਦੀ ਹਰਕਤ ਸਕੂਲ ਦੇ ਵਿੱਚ ਆ ਕੇ ਕੀਤੀ ਗਈ ਆ। ਤਾਂ ਕਾਰਵਾਈ ਦੀ ਗੱਲ ਜਿਹੜੀ ਪਿੰਡ ਵਾਲਿਆਂ ਦੇ ਵੱਲੋਂ ਕਹੀ ਜਾ ਰਹੀ ਸੀ ਕਿ ਇਸ ਨੌਜਵਾਨ ਦੇ ਉੱਪਰ ਕਾਰਵਾਈ ਜਿਹੜੀ ਹੋਣੀ ਚਾਹੀਦੀ ਆ। ਤਾਂ ਇਸੇ ਮਾਮਲੇ ਨੂੰ ਲੈ ਕੇ ਲਗਾਤਾਰ ਹੁਣ ਪੁਲਿਸ ਦੇ ਕੋਲੇ ਜਦੋਂ ਗੱਲ ਪਹੁੰਚਦੀ ਹੈ ਤਾਂ ਪੁਲਿਸ ਦੇ ਵੱਲੋਂ ਮਾਮਲਾ ਜਿਹੜਾ ਸੁਲਝਾਇਆ ਗਿਆ ਵਾ। ਪਰ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ, ਪੰਜਾਬ ਦੇ ਇੱਕ ਸਕੂਲ ਦੇ ਵਿੱਚੋਂ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਇੱਕ ਗਿਆਰ੍ਹਵੀਂ ਜਮਾਤ ਦੀ ਵਿਦਿਆਰਥਣ ਨੂੰ ਇੱਕ ਮੁੰਡੇ ਦੇ ਵੱਲੋਂ ਆਪਣੇ ਨਾਲ ਲਿਜਾਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਤੇ ਇਸ ਮਾਮਲੇ ਤੋਂ ਬਾਅਦ ਹੁਣ ਵੱਡੇ ਸਵਾਲ ਖੜੇ ਹੋ ਰਿਹਾ ਕਿ ਆਖਰ ਸਕੂਲਾਂ ਦੇ ਵਿੱਚ ਕੀ ਵਿਦਿਆਰਥੀਆਂ ਨੂੰ ਇਸ ਤਰੀਕੇ ਤੰਗ ਪਰੇਸ਼ਾਨ ਕਰਨਾ ਸਹੀ ਹੈ? ਕੀ ਇਹ ਮੁੰਡਾ ਉਸ ਕੁੜੀ ਨੂੰ ਪਹਿਲਾਂ ਤੋਂ ਜਾਣਦਾ ਸੀ? ਪਰਿਵਾਰਕ ਮੈਂਬਰਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਉਸ ਮੁੰਡੇ ਦੇ ਉੱਪਰ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ। ਹਾਲਾਂਕਿ ਹੁਣ ਮਾਮਲਾ ਜਿਹੜਾ ਸੁਲਝ ਚੁੱਕਿਆ, ਪਰ ਵੱਡੇ ਸਵਾਲ ਜ਼ਰੂਰ ਖੜੇ ਹੋ ਰਹੇ ਕਿਉਂਕਿ ਇੱਕ ਗਿਆਰ੍ਹਵੀਂ ਜਮਾਤ ਦੀ ਵਿਦਿਆਰਥਣ ਦੇ ਨਾਲ ਅਜਿਹਾ ਮਾਮਲਾ ਸਾਹਮਣੇ ਆ ਰਿਹਾ ਹੈ।
ਤੇ ਇਹ ਅਸੀਂ ਉੱਦਣ ਆਏ ਹੋਏ ਸੀ ਪਿੰਡ, ਤੇ ਇਹ ਨਾ ਆਪਣੇ ਸਕੂਲ ਮਤਲਬ ਆਈ ਨਹੀਂ ਗੀ, ਤੇ ਮੁੰਡੇ ਨਾਲ ਮੈਸੇਜ ਤੇ ਕੋਈ ਗੱਲ ਕੀਤੀ ਸੀਗੀ। ਉਹ ਮੁੰਡਾ ਇਹਨੂੰ ਮਤਲਬ ਬਲੈਕਮੇਲ ਕਰਦਾ ਸੀ ਵੀ ਮੇਰੇ ਨਾਲ ਚੱਲ ਘਰੇ, ਤੇ ਉਹ ਇਹਨੂੰ ਘਰੇ ਲੈ ਗਿਆ, ਆਪਦੀ ਮੰਮੀ ਮੰਮੀ ਨਾਲ ਮਿਲਾਇਆ, ਸਾਰਿਆਂ ਨਾਲ ਮਿਲਾਇਆ। ਫਿਰ ਉਹ ਕਿਤੇ ਇਹਨੂੰ ਛੱਡਣ ਆਈ ਜਾਂਦੇ ਸੀ, ਇੱਥੋਂ ਸਕੂਲ ਵਾਲਿਆਂ ਨੇ ਵੇਖ ਲਿਆ ਉਹਨੂੰ। ਉਹ ਸਕੂਲ ਵਾਲੇ ਸਾਰੇ ਟੀਚਰ ਤੇ ਨਰੇਗਾ ਵਾਲੇ ਇਹਨੂੰ ਘਰੇ ਲਿਆਏ, ਇੱਥੇ ਆਪਣੇ ਸਕੂਲ ਲਿਆਏ। ਤੇ ਉਹ ਸਕੂਲ ਜਦੋਂ ਲਿਆਏ, ਉਹ ਮੁੰਡਾ ਕਹਿੰਦਾ ਵੀ ਇਹ ਕੁੜੀ ਨੂੰ ਮੈਂ ਲੈ ਜਾਣਾ, ਤੇ ਉਹ ਸਰ ਕਹਿੰਦੇ ਨਹੀਂ ਲੈ ਜਾਣਾ, ਵੀ ਅਸੀਂ ਇਹਦੇ ਘਰਦਿਆਂ ਨੂੰ ਫੋਨ ਕਰਦੇ ਹਾਂ। ਤੇ ਉਹਨੇ ਕੀ ਕੀਤਾ, ਆਪਦੇ ਦੋਸਤਾਂ ਨੂੰ ਫੋਨ ਕਰਤਾ, ਉਹ ਕਾਪੇ ਕਿਸੇ ਕੋਲ ਕਾਪੇ, ਕਿਸੇ ਕੋਲ ਰਾੜ ਕੀ, ਤੇ ਉਹ ਲੈ ਕੇ ਆ ਗਏ ਇੱਥੇ ਸਕੂਲ ਦੇ ਵਿੱਚ। ਤੇ ਉਹ ਸਰ ਕਹਿਣ ਲੱਗ ਗਏ ਵੀ ਅਸੀਂ ਕੁੜੀ ਨੂੰ ਨਹੀਂ ਜਾਣ ਦੇਣਾ, ਸਾਡੀ ਜ਼ਿੰਮੇਵਾਰੀ ਰਿਸਪੌਂਸਿਬਿਲਟੀ ਆ ਸਾਡੀ, ਨਹੀਂ ਅਸੀਂ ਭੇਜ ਸਕਦੇ। ਉਹਨਾਂ ਨਾਲ ਧੱਕਾ ਕਰਨ ਲੱਗ ਗਏ, ਮਾਰ ਕੁੱਟੀ, ਕੋਈ ਗੰਡਾਸਾ ਵਿਖਾਵੇ, ਕੋਈ ਕੀ ਕਰੇ, ਵੀ ਅਸੀਂ ਕੁੜੀ ਲੈ ਕੇ ਆਣੀ ਆ। ਇੰਨੇ ਨੂੰ ਉਹਨਾਂ ਨੇ ਆਪਣੇ ਪੁਲਿਸ ਨੂੰ ਫੋਨ ਕਰਤਾ, ਪੁਲਿਸ ਆ ਗਈ ਸਾਰੀ। ਇੰਨੇ ਨੂੰ ਉਹ ਭੱਜ ਗਏ, ਜਦੋਂ ਉਹਨਾਂ ਨੂੰ ਪਤਾ ਲੱਗਿਆ ਪੁਲਿਸ ਆਈ ਜਾਂਦੀ ਆ ਤੇ ਉਹ ਭੱਜ ਗਏ, ਤੇ ਇੱਥੇ ਕੁੜੀ ਨੂੰ ਬਿਠਾ ਲਿਆ ਸੀ। ਉਦੋਂ ਅਸੀਂ ਮੌਕੇ ਤੇ ਪਹੁੰਚ ਗਏ ਸੀਗੇ, ਪਰ ਇਹਨਾਂ ਨੇ ਹਜੇ ਤੱਕ ਕੋਈ ਉਹਨਾਂ ਤੇ ਕਾਰਵਾਈ ਨਹੀਂ ਕੀਤੀ ਗਈ।
ਕਿੰਨੇ ਕੁ ਮੁੰਡੇ ਸੀਗੇ ਜਿਹੜੇ ਆਏ ਨਾਲ?
ਇਹ ਜਦੋਂ ਅਸੀਂ ਵੇਖਿਆ ਮੌਕੇ ਤੇ ਤਿੰਨ ਚਾਰ ਮੁੰਡੇ ਸੀਗੇ, ਜਿਨ੍ਹਾਂ ਦੇ ਹੱਥ ਵਿੱਚ ਕਿਸੇ ਦੇ ਕਾਪਾ ਸੀ, ਕਿਸੇ ਦੇ ਹੱਥ 'ਚ ਰਾੜ ਸੀ, ਕਿਸੇ ਦੇ ਗੰਡਾਸਾ ਸੀ ਹੱਥ 'ਚ, ਜਿਹੜੇ ਕਿ ਸਰਾਂ ਨੂੰ ਵੀ ਵਿਖਾਈ ਜਾਂਦੇ ਸੀ ਵੀ ਅਸੀਂ ਮਾਰ ਦਾਂਗੇ ਜਾਂ ਕੁੜੀ ਸਾਨੂੰ ਦੇ ਦਿਓ।
ਕੁੜੀ
ਉਸ ਤੋਂ ਬਾਅਦ ਕੋਈ ਪੁਲਿਸ ਵਾਲੇ ਨਾਲ ਲੈ ਗਏ ਜਾਂ ਕੋਈ ਪੁਲਿਸ ਵਾਲਿਆਂ ਨੂੰ?
ਪੁਲਿਸ ਵਾਲਿਆਂ ਜਦੋਂ ਆਏ ਭੱਜ ਚੁੱਕੇ ਸੀ। ਕੋਈ ਉਹਨਾਂ ਦੇ ਇੱਕ ਮੁੰਡਾ ਹੱਥ ਲੱਗਿਆ ਸੀ, ਜਿਹੜਾ ਉਹਨਾਂ ਨੇ ਉਹਨਾਂ ਸਾਰਿਆਂ ਦੀ ਪਛਾਣ ਕੀਤੀ ਵੀ ਇਹ ਮੁੰਡੇ ਆਹ ਆਹ ਸਾਡੇ ਪਿੰਡ ਦੇ ਹੀ ਹੈਗੇ ਆ। ਮੇਨ ਹੈਗਾ ਜਿਹੜਾ ਇਹ ਸਾਰੀ ਕਾਰਵਾਈ ਕਰੀ ਜਾਂਦਾ, ਇਹ ਸਾਰਾ ਮਾਮਲਾ ਉਹਦੇ ਸਿਰ ਹੀ ਹੋਣਾ ਚਾਹੀਦਾ ਇਹ। ਤੇ ਇਹ ਅਸੀਂ ਅਸੀਂ ਇਹ ਆਪਣੇ ਕਾਰਵਾਈ ਮੰਗਦੇ ਵੀ ਇਹਨਾਂ ਤੇ ਹੋਣੇ ਚਾਹੀਦੇ, ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਜਿਹੜਾ ਵੀ ਇਹ ਮੁੰਡੇ ਨੇ ਕੀਤੀ ਹਰਕਤ। ਪਰ ਉਹ ਮੁੰਡੇ ਨੂੰ ਫਿਰ ਵੀ ਛੱਡ ਦਿੱਤਾ ਗਿਆ, ਪਰ ਸਾਨੂੰ ਦੱਸੇ ਬਿਨਾਂ ਵੀ ਇਹ ਕੀ ਕਾਰਨ ਹੋਏ ਜਿਹੜਾ ਉਹਨੂੰ ਛੱਡ ਦਿੱਤਾ ਗਿਆ।
ਪ੍ਰਿੰਸੀਪਲ ਸਰ ਕਹਿਣ ਲੱਗੇ ਵੀ ਕੁੜੀ ਸਾਡੇ ਸਕੂਲ ਦੀ ਹੈ, ਅਸੀਂ ਤੁਹਾਨੂੰ ਇਸ ਤਰ੍ਹਾਂ ਨਹੀਂ ਦੇ ਸਕਦੇ ਵੀ ਜਿੰਨੇ ਚਿਰ ਉਹਦਾ ਮਾਂ ਪਿਓ ਨਹੀਂ ਆਉਂਦਾ ਕੁੜੀ ਦਾ, ਅਸੀਂ ਮਾਂ ਪਿਓ ਦੇ ਹਵਾਲੇ ਕੁੜੀ ਕਰਨੀ ਹੈ। ਪ੍ਰਿੰਸੀਪਲ ਨੇ ਸਟੈਂਡ ਲਿਆ ਜੀ ਸਰ ਥੋੜ੍ਹਾ ਜਿਹਾ, ਉਹ ਮੁੰਡੇ ਨੇ ਕੁੜੀ ਦੀ ਬਾਂਹ ਫੜ ਲਈ ਜੀ। ਗੁਰਵਰੈਮ ਸਰ ਨੇ ਜੀ, ਉਹਨਾਂ ਨੇ ਉੱਠ ਕੇ ਮੁੰਡੇ ਤੋਂ ਕੁੜੀ ਦੀ ਬਾਂਹ ਛਡਾਈ ਤੇ ਇੱਕ ਚਪੇੜ ਮਾਰਤੀ। ਮੁੰਡਾ ਬਾਹਰ ਭੱਜਿਆ ਗਿਆ, ਬਾਹਰ ਹਥਿਆਰ ਰੱਖੇ ਜੀ ਉਹਨੇ, ਉਹ ਗੰਡਾਸੀ ਚੱਕ ਕੇ ਸਿੱਧੀ ਲੈ ਕੇ ਆ ਗਿਆ ਜੀ। ਉਹਦੀ ਵੀਡੀਓ ਵੀ ਬਣੀ ਹੈ ਬਕਾਇਦਾ, ਵੀਡੀਓ ਵਿੱਚ ਮੈਂ ਵੀ ਹੈਗਾ ਜੀ। ਮੁੰਡੇ ਨੇ ਸਿੱਧੀ ਗੰਡਾਸੀ ਕੀਤੀ ਹੋਈ ਹੈ, ਕਹਿੰਦਾ ਜੀ ਮੈਂ ਸਿੱਧੀ ਗੰਡਾਸੀ ਮਾਰਦਾ ਹੁਣਾ, ਤੁਸੀਂ ਪਾਸੇ ਹੋ ਜਾਓ। ਪਰ ਜਿਹੜੇ ਸਰ ਸੀਗੇ ਜੀ, ਕਵਰ ਸਰ ਸੀਗੇ ਜੀ, ਉਹ ਅੱਗੇ ਹੋ ਗਏ। ਸੁਭਾਸ਼ ਸੀਗਾ ਜੀ, ਇੱਕ ਮੁੰਡਾ ਬਿਜਲੀ ਵਾਲਾ, ਇਹ ਵੀ ਮੌਜੂਦ ਸੀ ਉਦੋਂ, ਇਹ ਵੀ ਕਮੇਟੀ ਦੇ ਮੈਂਬਰ ਨੇ ਜੀ। ਇਹ ਇਹ ਵੀ ਅੱਗੇ ਹੋ ਗਏ। ਅਸੀਂ ਕਿਹਾ ਵੀ ਗੁਰਵਰਾਮ ਦੇ ਗੰਡਾਸੀ ਕਿਵੇਂ ਮਾਰੇਗਾ? ਆਂਹਦਾ ਮੈਂ ਮਾਰੂੰਗਾ, ਉਹਨੇ ਮੇਰੇ ਚਪੇੜ ਕਿਉਂ ਮਾਰੀ ਹੈ ਜੀ? ਉਹ ਨਾਲ ਵਾਲਾ ਮੁੰਡਾ ਵੀ, ਉਹਦੇ ਕੋਲ ਕਿਰਪਾਨ ਸੀਗੀ ਜੀ। ਇੰਨੇ ਨੂੰ ਜੀ ਇਹਨਾਂ ਨੇ ਪੁਲਿਸ ਨੂੰ ਫੋਨ ਕਰ ਦਿੱਤਾ ਜੀ। ਪੁਲਿਸ ਪੰਜਾਂ ਮਿੰਟਾਂ 'ਚ ਪੁਲਿਸ ਇੱਥੇ ਆ ਗਈ ਹੈ, ਪਰ ਇੰਨੇ ਨੂੰ ਉਹ ਭੱਜ ਚੁੱਕੇ ਸੀ ਇੱਥੋਂ। ਉਹ ਆਪੋ ਆਪਣੇ ਘਰਾਂ ਨੂੰ ਗਏ ਚਲੇ। ਉਹਦੇ ਵਿੱਚ ਪ੍ਰਿੰਸੀਪਲ ਸਰ ਨੇ ਲਿਖ ਕੇ ਦਿੱਤਾ ਸੀਗਾ ਥਾਣੇ 'ਚ ਕਬਰ ਵਾਲੇ ਵੀ ਇਸ ਤਰ੍ਹਾਂ ਕਰਕੇ ਸਾਡੇ ਨਾਲ ਆਹ ਹੱਥੋਂ ਪਾਈ ਹੋਈ ਹੈ, ਸਾਡੇ ਗੰਡਾਸੀ ਮਾਰ ਦੇਣ ਲੱਗੇ ਸੀ। ਉਹਦੇ ਵਿੱਚ ਕੋਈ ਕਾਰਵਾਈ ਨਹੀਂ ਹੋਈ ਜੀ ਅਜੇ ਤੱਕ।
ਤੇ।
ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਇੱਕ ਗਿਆਰ੍ਹਵੀਂ ਜਮਾਤ ਦੀ ਵਿਦਿਆਰਥਣ ਨੂੰ ਸਕੂਲ ਦੇ ਵਿੱਚੋਂ ਇੱਕ ਮੁੰਡਾ ਲੈਣ ਪਹੁੰਚਦਾ ਤੇ ਜਦੋਂ ਟੀਚਰਾਂ ਦੇ ਵੱਲੋਂ ਮਨਾ ਕਰ ਦਿੱਤਾ ਜਾਂਦਾ ਤਾਂ ਕਹਿੰਦਾ ਹੈ ਕਿ ਇਹ ਮੇਰੀ ਹੈ, ਮੈਂ ਇਹਨੂੰ ਨਾਲ ਲੈ ਕੇ ਹੀ ਜਾਵਾਂਗਾ। ਤਾਂ ਇਸੇ ਦੌਰਾਨ ਇੱਕ ਟੀਚਰ ਦੇ ਵੱਲੋਂ ਉਸ ਮੁੰਡੇ ਦੇ ਥੱਪੜ ਜੜ ਦਿੱਤਾ ਜਾਂਦਾ ਤੇ ਇਸ ਤੋਂ ਬਾਅਦ ਤੈਸ਼ ਦੇ ਵਿੱਚ ਆਇਆ ਮੁੰਡਾ ਆਪਣੇ ਸਾਥੀਆਂ ਨੂੰ ਲੈ ਕੇ ਆਉਂਦਾ ਤੇਜ਼ ਧਾਰ ਹਥਿਆਰਾਂ ਦੇ ਨਾਲ ਤੇ ਸਕੂਲ ਦੇ ਵਿੱਚ ਆ ਕੇ ਹੰਗਾਮਾ ਕਰਦਾ ਅਤੇ ਕਹਿੰਦਾ ਕਿ ਮੈਂ ਇਸ ਕੁੜੀ ਨੂੰ ਨਾਲ ਹੀ ਲੈ ਕੇ ਜਾਵਾਂਗਾ। ਤਾਂ ਦੱਸਦੀ ਕਿ ਜਦੋਂ ਉਸਦੇ ਵੱਲੋਂ ਕੁੜੀ ਦੀ ਬਾਂਹ ਫੜ ਕੇ ਉਸ ਨੂੰ ਨਾਲ ਲਿਜਾਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਇਸ ਦੌਰਾਨ ਉੱਥੇ ਮੌਜੂਦ ਸਕੂਲ ਦੇ ਪ੍ਰਿੰਸੀਪਲ ਅਤੇ ਅਧਿਆਪਕਾਂ ਦੇ ਵੱਲੋਂ ਵਿਰੋਧ ਕੀਤਾ ਜਾਂਦਾ ਤੇ ਮੁੰਡੇ ਦੇ ਥੱਪੜ ਜਿਹੜਾ ਜੜ ਦਿੱਤਾ ਜਾਂਦਾ ਤੇ ਇਸ ਤੋਂ ਬਾਅਦ ਗੁੱਸੇ ਦੇ ਵਿੱਚ ਆਇਆ ਮੁੰਡਾ ਆਪਣੇ ਸਾਥੀਆਂ ਨੂੰ ਤੇਜ਼ ਧਾਰ ਹਥਿਆਰਾਂ ਦੇ ਨਾਲ ਲੈ ਕੇ ਉੱਥੇ ਸਕੂਲ ਦੇ ਵਿੱਚ ਪਹੁੰਚਦਾ ਤੇ ਕਾਫੀ ਸਮਾਂ ਫਿਰ ਹੰਗਾਮਾ ਚੱਲਦਾ ਰਹਿੰਦਾ ਤੇ ਇਸੇ ਦੌਰਾਨ ਸਕੂਲ ਵਾਲਿਆਂ ਦੇ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਤੇ ਜਦੋਂ ਇਹਨਾਂ ਮੁੰਡਿਆਂ ਨੂੰ ਪਤਾ ਲੱਗਦਾ ਕਿ ਹੁਣ ਪੁਲਿਸ ਆ ਰਹੀ ਆ ਤਾਂ ਫਿਰ ਉੱਥੋਂ ਨੌ ਤੋਂ ਗਿਆਰਾਂ ਹੋ ਜਾਂਦੇ ਨੇ, ਮਿੰਟੋ ਮਿੰਟੀ ਉੱਥੋਂ ਰਫੂ ਚੱਕਰ ਹੋ ਜਾਂਦੇ ਨੇ। ਤਾਂ ਇਹ ਮਾਮਲਾ ਸਕੂਲ ਦੇ ਵਿੱਚੋਂ ਸਾਹਮਣੇ ਆਇਆ ਜਿੱਥੇ ਇੱਕ ਗਿਆਰ੍ਹਵੀਂ ਜਮਾਤ ਦੀ ਵਿਦਿਆਰਥਣ ਨੂੰ ਇੱਕ ਮੁੰਡਾ ਲੈਣ ਆਉਂਦਾ ਤੇ ਟੀਚਰਾਂ ਨੇ ਜਾਣਕਾਰੀ ਦਿੰਦੇ ਇਹ ਵੀ ਦੱਸਿਆ ਕਿ ਪਹਿਲਾਂ ਉਸ ਵਿਦਿਆਰਥਣ ਦੇ ਵੱਲੋਂ ਸਕੂਲ ਦੇ ਵਿੱਚ ਛੁੱਟੀ ਦੀ ਜਾਣਕਾਰੀ ਦਿੱਤੀ ਗਈ ਸੀ। ਫਿਰ ਉਸ ਤੋਂ ਬਾਅਦ ਜਦੋਂ ਵਿਦਿਆਰਥਣ ਸਕੂਲ ਆ ਰਹੀ ਸੀ ਤਾਂ ਰਸਤੇ ਦੇ ਵਿੱਚ ਮੁੰਡਾ ਮਿਲਦਾ ਤੇ ਉਸ ਨੂੰ ਸਕੂਲ ਦੇ ਨਾਲ ਹੀ ਇੱਕ ਬੈਕ ਸਾਈਡ ਤੇ ਜਿਮ ਵਾਲਾ ਕਮਰਾ ਹੁੰਦਾ, ਉੱਥੇ ਲੈ ਜਾਂਦਾ ਤੇ ਇੱਕ ਹੋਰ ਵਿਦਿਆਰਥੀ ਦੇ ਵੱਲੋਂ ਉਸ ਨੂੰ ਦੇਖਿਆ ਜਾਂਦਾ ਤੇ ਫਿਰ ਉਸ ਕੁੜੀ ਨੂੰ ਨਾਲ ਲੈ ਕੇ ਉਹ ਸਕੂਲ ਦੇ ਵਿੱਚ ਪਹੁੰਚਦਾ ਤੇ ਪਿੱਛੇ ਪਿੱਛੇ ਇਹ ਮੁੰਡਾ ਉੱਥੇ ਆ ਜਾਂਦਾ। ਤੇ ਜਦੋਂ ਇਹ ਉੱਥੇ ਆਉਂਦਾ, ਫਿਰ ਉਸ ਤੋਂ ਬਾਅਦ ਇੱਕ ਅਧਿਆਪਕ ਨੇ ਜੋ ਉਹਨਾਂ ਦੇ ਵੱਲੋਂ ਵਿਰੋਧ ਕੀਤਾ ਜਾਂਦਾ, ਵਿਰੋਧ ਜਤਾਇਆ ਜਾਂਦਾ ਕਿ ਅਸੀਂ ਇਸ ਕੁੜੀ ਨੂੰ ਨਹੀਂ ਜਾਣ ਦੇਣਾ, ਅਸੀਂ ਇਸ ਦੇ ਮਾਪਿਆਂ ਨੂੰ ਬੁਲਾਉਂਦੇ ਆ, ਜੇਕਰ ਮਾਪੇ ਆਉਣਗੇ ਉਸ ਤੋਂ ਬਾਅਦ ਹੀ ਇਹ ਕੁੜੀ ਸਕੂਲ ਦੇ ਵਿੱਚੋਂ ਜਾਏਗੀ। ਪਰ ਇੱਥੇ ਮੁੰਡਾ ਉਸ ਕੁੜੀ ਦੀ ਬਾਹ ਫੜ ਲੈਂਦਾ ਤੇ ਕਹਿੰਦਾ ਕਿ ਮੈਂ ਇਸ ਨੂੰ ਨਾਲ ਲੈ ਕੇ ਜਾਵਾਂਗਾ, ਤੇ ਇਸ ਨੂੰ ਲੈ ਕੇ ਹੰਗਾਮਾ ਹੁੰਦਾ ਰਹਿੰਦਾ। ਤੇ ਫਿਰ ਜਦੋਂ ਪੁਲਿਸ ਨੂੰ ਕਾਲ ਕੀਤੀ ਜਾਂਦੀ ਆ, ਪੁਲਿਸ ਨੂੰ ਬੁਲਾਇਆ ਜਾਂਦਾ, ਤਾਂ ਇਹ ਨੌਜਵਾਨ ਉੱਤੋਂ ਰਫੂ ਚੱਕਰ ਹੋ ਜਾਂਦੇ ਨੇ ਤੇ ਇਸ ਦੌਰਾਨ ਇਹਨਾਂ ਦੇ ਵੱਲੋਂ ਅਧਿਆਪਕਾਂ ਨੂੰ ਵੀ ਡਰਾਇਆ ਧਮਕਾਇਆ ਜਾਂਦਾ। ਤੇ ਹੁਣ ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਪੂਰਾ ਪਿੰਡ ਸਕੂਲ ਦੇ ਵਿੱਚ ਇਕੱਠਾ ਹੋਇਆ ਸੀ ਅਤੇ ਕਾਰਵਾਈ ਦੀ ਗੱਲ ਕਹੀ ਜਾ ਰਹੀ ਸੀ ਕਿ ਅਸੀਂ ਪੁਲਿਸ ਨੂੰ ਸੂਚਿਤ ਕੀਤਾ, ਪੁਲਿਸ ਮੌਕੇ ਤੇ ਪਹੁੰਚੀ, ਪਰ ਇਹਨਾਂ ਨੌਜਵਾਨਾਂ ਦੇ ਉੱਪਰ ਕਾਰਵਾਈ ਨਹੀਂ ਕੀਤੀ ਗਈ। ਤਾਂ ਪਿੰਡ ਵਾਲਿਆਂ ਦੇ ਵੱਲੋਂ ਇਲਜ਼ਾਮ ਵੀ ਲਗਾਏ ਜਾ ਰਹੇ ਸੀ। ਪਰ ਹੁਣ ਇਸੇ ਮਾਮਲੇ 'ਚ ਜੁੜੀ ਇੱਕ ਹੋਰ ਵੱਡੀ ਖਬਰ ਹੈ ਕਿ ਇਸ ਮਾਮਲੇ ਦੇ ਵਿੱਚ ਦੋਵਾਂ ਤਰ੍ਹਾਂ ਦਾ ਸਮਝੌਤਾ ਜਿਹੜਾ ਹੋ ਚੁੱਕਾ, ਪੁਲਿਸ ਨੇ ਦਖਲ ਅੰਦਾਜ਼ੀ ਕਰ ਮਾਮਲਾ ਜਿਹੜਾ ਸੁਲਝਾਇਆ ਹੈ। ਤਾਂ ਦੱਸ ਦਈਏ ਕਿ ਇੱਕ ਸਕੂਲ ਦੇ ਨਾਲ ਸੰਬੰਧਿਤ ਮਾਮਲਾ, ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਪੂਰਾ ਪਿੰਡ ਇੱਥੇ ਇਕੱਠਾ ਹੋਇਆ ਨਜ਼ਰ ਆ ਰਿਹਾ। ਤਾਂ ਗਿਆਰ੍ਹਵੀਂ ਜਮਾਤ ਦੀ ਵਿਦਿਆਰਥਣ ਨੂੰ ਇੱਕ ਮੁੰਡੇ ਦੇ ਵੱਲੋਂ ਆਪਣੇ ਨਾਲ ਲਿਜਾਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਜਦੋਂ ਅਧਿਆਪਕਾਂ ਦੇ ਵੱਲੋਂ ਵਿਰੋਧ ਕੀਤਾ ਜਾਂਦਾ, ਵਿਰੋਧ ਜਤਾਇਆ ਜਾਂਦਾ, ਤਾਂ ਉਸ ਤੋਂ ਬਾਅਦ ਇਹ ਮੁੰਡਾ ਕਹਿੰਦਾ ਕਿ ਮੈਂ ਇਸ ਨੂੰ ਆਪਣੇ ਨਾਲ ਹੀ ਲੈ ਕੇ ਜਾਵਾਂਗਾ। ਤਾਂ ਇਸ ਦੌਰਾਨ ਇੱਕ ਟੀਚਰ ਦੇ ਵੱਲੋਂ ਮੁੰਡੇ ਦੇ ਥੱਪੜ ਜਿਹੜਾ ਮਾਰਿਆ ਜਾਂਦਾ। ਫਿਰ ਉਸ ਤੋਂ ਬਾਅਦ ਇਹ ਮੁੰਡਾ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਸਕੂਲ ਦੇ ਵਿੱਚ ਪਹੁੰਚਦਾ ਤੇ ਹਥਿਆਰਾਂ ਦੇ ਦਮ ਤੇ ਕੁੜੀ ਨੂੰ ਲਿਜਾਣ ਦੀ ਗੱਲ ਜਿਹੜੀ ਉੱਥੇ ਹੁੰਦੀ ਆ। ਫਿਰ ਇਸੇ ਦੌਰਾਨ ਟੀਚਰਾਂ ਦੇ ਵੱਲੋਂ ਫਿਰ ਤੋਂ ਵਿਰੋਧ ਕੀਤਾ ਜਾਂਦਾ, ਪੁਲਿਸ ਨੂੰ ਸੂਚਿਤ ਕੀਤਾ ਜਾਂਦਾ, ਪੁਲਿਸ ਮੌਕੇ ਤੇ ਪਹੁੰਚਦਾ ਤਾਂ ਉੱਥੋਂ ਹੀ ਮੁੰਡੇ ਰਫੂ ਚੱਕਰ ਹੋ ਜਾਂਦੇ ਆ। ਤੇ ਹੁਣ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾਂਦੀ ਹੈ ਤੇ ਜਾਂਚ ਤੋਂ ਬਾਅਦ ਸਮਝੌਤਾ ਜਿਹੜਾ ਕਰਵਾ ਦਿੱਤਾ ਗਿਆ। ਤਾਂ ਇਸ ਸਮੇਂ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇੱਕ ਸਕੂਲ ਦੇ ਨਾਲ ਜੁੜਿਆ ਹੋਇਆ ਮਾਮਲਾ, ਜਿੱਥੇ ਗਿਆਰ੍ਹਵੀਂ ਜਮਾਤ ਦੀ ਵਿਦਿਆਰਥਣ ਨੂੰ ਇੱਕ ਮੁੰਡਾ ਆਪਣੇ ਨਾਲ ਲਿਜਾਣ ਦੇ ਲਈ ਕਹਿੰਦਾ ਏ ਤੇ ਉਸ ਤੋਂ ਬਾਅਦ ਵਿਰੋਧ ਹੁੰਦਾ ਸਕੂਲ ਦੇ ਟੀਚਰਾਂ ਦੇ ਵੱਲੋਂ। ਕਹਿ ਸਕਦੇ ਹਾਂ ਕਿ ਇੱਥੇ ਸਮਝਦਾਰੀ ਦਿਖਾਈ ਗਈ ਆ, ਕੁੜੀ ਨੂੰ ਨਾਲ ਨਹੀਂ ਲਿਜਾਣ ਦਿੱਤਾ ਗਿਆ। ਪਰ ਵੱਡੇ ਸਵਾਲ ਖੜੇ ਹੋ ਰਹੇ ਆ ਕਿ ਆਖਿਰ ਇਹ ਮੁੰਡਾ ਕੌਣ ਸੀ, ਕਿਉਂ ਇਸ ਸਕੂਲ ਦੇ ਵਿੱਚ ਆਇਆ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਸਮਝੌਤਾ ਜ਼ਰੂਰ ਕਰਵਾ ਦਿੱਤਾ ਗਿਆ, ਪਰ ਜੇਕਰ ਸਕੂਲਾਂ ਤੋਂ ਅਜਿਹੇ ਮਾਮਲੇ ਸਾਹਮਣੇ ਆਉਣਗੇ ਤਾਂ ਵੱਡੇ ਸਵਾਲ ਜਿਹੜੇ ਜ਼ਰੂਰ ਖੜੇ ਹੁੰਦੇ ਆ ਕਿ ਆਖਰ ਸਕੂਲਾਂ ਦੇ ਵਿੱਚ ਕੀ ਬੱਚੇ ਸੇਫ ਨਹੀਂ ਨੇ, ਕਿਉਂਕਿ ਇਸ ਤਰੀਕੇ ਦਾ ਮਾਮਲਾ ਜਦੋਂ ਸਾਹਮਣੇ ਆਉਂਦਾ ਤਾਂ ਵੱਡੇ ਸਵਾਲ ਜ਼ਰੂਰ ਉੱਠਦੇ ਆ। ਤਾਂ ਗਿਆਰ੍ਹਵੀਂ ਜਮਾਤ ਦੀ ਵਿਦਿਆਰਥਣ ਦੇ ਨਾਲ ਜੁੜਿਆ ਹੋਇਆ ਮਾਮਲਾ, ਦੱਸ ਦਈਏ ਕਿ ਸਕੂਲ ਦੇ ਵਿੱਚ ਇਹ ਮੁੰਡਾ ਪਹੁੰਚ ਜਾਂਦਾ। ਪਹਿਲਾਂ ਦੱਸਿਆ ਜਾ ਰਿਹਾ ਕਿ ਰਸਤੇ ਦੇ ਵਿੱਚ ਕੁੜੀ ਨੂੰ ਇਸ ਦੇ ਵੱਲੋਂ ਰੋਕਿਆ ਜਾਂਦਾ, ਫਿਰ ਉਸ ਨੂੰ ਆਪਣੇ ਨਾਲ ਹੀ ਸਕੂਲ ਦੀ ਬੈਕ ਸਾਈਡ ਤੇ ਇੱਕ ਜਿਮ ਵਾਲਾ ਜੋ ਕਮਰਾ ਬਣਿਆ ਹੁੰਦਾ ਉੱਥੇ ਲੈ ਕੇ ਜਾਂਦਾ ਤੇ ਇਸੇ ਦੌਰਾਨ ਕਿਸੇ ਹੋਰ ਮੁੰਡੇ ਦੇ ਵੱਲੋਂ ਕੁੜੀ ਨੂੰ ਦੇਖਿਆ ਜਾਂਦਾ ਤੇ ਉਹ ਇਸ ਨੂੰ ਸਕੂਲ ਲੈ ਕੇ ਪਹੁੰਚਦਾ ਤੇ ਫਿਰ ਪਿੱਛੇ ਪਿੱਛੇ ਉਹ ਮੁੰਡਾ ਵੀ ਆ ਜਾਂਦਾ ਤੇ ਕਹਿੰਦਾ ਹੈ ਕਿ ਮੈਂ ਇਸ ਨੂੰ ਨਾਲ ਲੈ ਕੇ ਜਾਣਾ ਹੈ। ਤੇ ਟੀਚਰਾਂ ਦੇ ਵੱਲੋਂ ਜਦੋਂ ਵਿਰੋਧ ਕੀਤਾ ਜਾਂਦਾ ਕਿ ਇਸ ਦੇ ਮਾਪੇ ਆਉਣਗੇ ਤਾਂ ਉਹੀ ਇਸ ਕੁੜੀ ਨੂੰ ਲਿਜਾ ਸਕਣਗੇ, ਤਾਂ ਇਸ ਦੌਰਾਨ ਮੁੰਡੇ ਦੇ ਵੱਲੋਂ ਹੰਗਾਮਾ ਕੀਤਾ ਜਾਂਦਾ, ਫਿਰ ਟੀਚਰ ਦੇ ਵੱਲੋਂ ਉਸਦੇ ਥੱਪੜ ਜਿਹੜਾ ਜੜਿਆ ਜਾਂਦਾ। ਤਾਂ ਗੁੱਸੇ ਦੇ ਵਿੱਚ ਆ ਕੇ ਮੁੰਡਾ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਸਕੂਲ ਦੇ ਵਿੱਚ ਆ ਜਾਂਦਾ ਤੇ ਤੇਜ਼ ਧਾਰ ਹਥਿਆਰਾਂ ਦੇ ਦਮ ਤੇ ਟੀਚਰਾਂ ਨੂੰ ਧਮਕਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਫਿਰ ਪੁਲਿਸ ਨੂੰ ਬੁਲਾਇਆ ਜਾਂਦਾ ਤੇ ਜਦੋਂ ਪਤਾ ਲੱਗਦਾ ਕਿ ਹੁਣ ਪੁਲਿਸ ਇੱਥੇ ਪਹੁੰਚ ਰਹੀ ਆ ਤਾਂ ਇਹ ਮੁੰਡੇ ਉੱਥੋਂ ਰਫੂ ਚੱਕਰ ਹੋ ਜਾਂਦੇ ਨੇ। ਤਾਂ ਅਹਿਮ ਜਾਣਕਾਰੀ ਸਾਹਮਣੇ ਆਈ ਆ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਪੂਰਾ ਪਿੰਡ ਜਿਹੜਾ ਇੱਥੇ ਇਕੱਠਾ ਨਜ਼ਰ ਆ ਰਿਹਾ ਵਾ। ਤਾਂ ਦੇਖ ਸਕਦੇ ਹੋ ਕਿ ਪੂਰੇ ਪਿੰਡ ਦੇ ਵੱਲੋਂ ਜਿਹੜਾ ਹੁਣ ਵਿਰੋਧ ਜਤਾਇਆ ਗਿਆ ਵਾ ਕਿ ਕਿ ਕਿਉਂ ਇਸ ਤਰੀਕੇ ਦੀ ਹਰਕਤ ਸਕੂਲ ਦੇ ਵਿੱਚ ਆ ਕੇ ਕੀਤੀ ਗਈ ਆ। ਤਾਂ ਕਾਰਵਾਈ ਦੀ ਗੱਲ ਜਿਹੜੀ ਪਿੰਡ ਵਾਲਿਆਂ ਦੇ ਵੱਲੋਂ ਕਹੀ ਜਾ ਰਹੀ ਸੀ ਕਿ ਇਸ ਨੌਜਵਾਨ ਦੇ ਉੱਪਰ ਕਾਰਵਾਈ ਜਿਹੜੀ ਹੋਣੀ ਚਾਹੀਦੀ ਆ। ਤਾਂ ਇਸੇ ਮਾਮਲੇ ਨੂੰ ਲੈ ਕੇ ਲਗਾਤਾਰ ਹੁਣ ਪੁਲਿਸ ਦੇ ਕੋਲੇ ਜਦੋਂ ਗੱਲ ਪਹੁੰਚਦੀ ਹੈ ਤਾਂ ਪੁਲਿਸ ਦੇ ਵੱਲੋਂ ਮਾਮਲਾ ਜਿਹੜਾ ਸੁਲਝਾਇਆ ਗਿਆ ਵਾ। ਪਰ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ, ਪੰਜਾਬ ਦੇ ਇੱਕ ਸਕੂਲ ਦੇ ਵਿੱਚੋਂ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਇੱਕ ਗਿਆਰ੍ਹਵੀਂ ਜਮਾਤ ਦੀ ਵਿਦਿਆਰਥਣ ਨੂੰ ਇੱਕ ਮੁੰਡੇ ਦੇ ਵੱਲੋਂ ਆਪਣੇ ਨਾਲ ਲਿਜਾਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਤੇ ਇਸ ਮਾਮਲੇ ਤੋਂ ਬਾਅਦ ਹੁਣ ਵੱਡੇ ਸਵਾਲ ਖੜੇ ਹੋ ਰਿਹਾ ਕਿ ਆਖਰ ਸਕੂਲਾਂ ਦੇ ਵਿੱਚ ਕੀ ਵਿਦਿਆਰਥੀਆਂ ਨੂੰ ਇਸ ਤਰੀਕੇ ਤੰਗ ਪਰੇਸ਼ਾਨ ਕਰਨਾ ਸਹੀ ਹੈ? ਕੀ ਇਹ ਮੁੰਡਾ ਉਸ ਕੁੜੀ ਨੂੰ ਪਹਿਲਾਂ ਤੋਂ ਜਾਣਦਾ ਸੀ? ਪਰਿਵਾਰਕ ਮੈਂਬਰਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਉਸ ਮੁੰਡੇ ਦੇ ਉੱਪਰ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ। ਹਾਲਾਂਕਿ ਹੁਣ ਮਾਮਲਾ ਜਿਹੜਾ ਸੁਲਝ ਚੁੱਕਿਆ, ਪਰ ਵੱਡੇ ਸਵਾਲ ਜ਼ਰੂਰ ਖੜੇ ਹੋ ਰਹੇ ਕਿਉਂਕਿ ਇੱਕ ਗਿਆਰ੍ਹਵੀਂ ਜਮਾਤ ਦੀ ਵਿਦਿਆਰਥਣ ਦੇ ਨਾਲ ਅਜਿਹਾ ਮਾਮਲਾ ਸਾਹਮਣੇ ਆ ਰਿਹਾ ਹੈ।
ਤੇ ਇਹ ਅਸੀਂ ਉੱਦਣ ਆਏ ਹੋਏ ਸੀ ਪਿੰਡ ਤੇ ਇਹ ਨਾ ਆਪਣੇ ਸਕੂਲ ਮਤਲਬ ਆਈ ਨਹੀਂ ਗੀ ਤੇ ਮੁੰਡੇ ਨਾਲ ਮੈਸੇਜ ਤੇ ਕੋਈ ਗੱਲ ਕੀਤੀ ਸੀਗੀ। ਉਹ ਮੁੰਡਾ ਇਹਨੂੰ ਮਤਲਬ ਬਲੈਕਮੇਲ ਕਰਦਾ ਸੀ ਵੀ ਮੇਰੇ ਨਾਲ ਚੱਲ ਘਰੇ, ਤੇ ਉਹ ਇਹਨੂੰ ਘਰੇ ਲੈ ਗਿਆ, ਆਪਦੀ ਮੰਮੀ ਮੰਮੀ ਨਾਲ ਮਿਲਾਇਆ, ਸਾਰਿਆਂ ਨਾਲ ਮਿਲਾਇਆ। ਫਿਰ ਉਹ ਕਿਤੇ ਇਹਨੂੰ ਛੱਡਣ ਆਈ ਜਾਂਦਾ ਸੀ, ਇੱਥੋਂ ਸਕੂਲ ਵਾਲਿਆਂ ਨੇ ਵੇਖ ਲਿਆ ਉਹਨੂੰ। ਉਹ ਸਕੂਲ ਵਾਲੇ ਸਾਰੇ ਟੀਚਰ ਤੇ ਨਰੇਗਾ ਵਾਲੇ ਇਹਨੂੰ ਘਰੇ ਲਿਆਏ, ਇੱਥੇ ਆਪਣੇ ਸਕੂਲ ਲਿਆਏ। ਤੇ ਉਹ ਸਕੂਲ ਜਦੋਂ ਲਿਆਏ, ਉਹ ਮੁੰਡਾ ਕਹਿੰਦਾ ਵੀ ਇਹ ਕੁੜੀ ਨੂੰ ਮੈਂ ਲੈ ਜਾਣਾ, ਤੇ ਉਹ ਸਰ ਕਹਿੰਦੇ ਨਹੀਂ ਲੈ ਜਾਣਾ, ਵੀ ਅਸੀਂ ਇਹਦੇ ਘਰਦਿਆਂ ਨੂੰ ਫੋਨ ਕਰਦੇ ਹਾਂ। ਤੇ ਉਹਨੇ ਕੀ ਕੀਤਾ, ਆਪਦੇ ਦੋਸਤਾਂ ਨੂੰ ਫੋਨ ਕਰਤਾ, ਉਹ ਕਾਪੇ ਕਿਸੇ ਕੋਲ ਕਾਪੇ, ਕਿਸੇ ਕੋਲ ਰਾੜ ਕੀ, ਤੇ ਉਹ ਲੈ ਕੇ ਆ ਗਏ ਇੱਥੇ ਸਕੂਲ ਦੇ ਵਿੱਚ। ਤੇ ਉਹ ਸਰ ਕਹਿਣ ਲੱਗ ਗਏ ਵੀ ਅਸੀਂ ਕੁੜੀ ਨੂੰ ਨਹੀਂ ਜਾਣ ਦੇਣਾ, ਸਾਡੀ ਜ਼ਿੰਮੇਵਾਰੀ ਰਿਸਪੌਂਸਿਬਿਲਟੀ ਆ ਸਾਡੀ, ਨਹੀਂ ਅਸੀਂ ਭੇਜ ਸਕਦੇ। ਉਹਨਾਂ ਨਾਲ ਧੱਕਾ ਕਰਨ ਲੱਗ ਗਏ, ਮਾਰ ਕੁੱਟੀ, ਕੋਈ ਗੰਡਾਸਾ ਵਿਖਾਵੇ, ਕੋਈ ਕੀ ਕਰੇ, ਵੀ ਅਸੀਂ ਕੁੜੀ ਲੈ ਕੇ ਆਣੀ ਆ। ਇੰਨੇ ਨੂੰ ਉਹਨਾਂ ਨੇ ਆਪਣੇ ਪੁਲਿਸ ਨੂੰ ਫੋਨ ਕਰਤਾ, ਪੁਲਿਸ ਆ ਗਈ ਸਾਰੀ। ਇੰਨੇ ਨੂੰ ਉਹ ਭੱਜ ਗਏ, ਜਦੋਂ ਉਹਨਾਂ ਨੂੰ ਪਤਾ ਲੱਗਿਆ ਪੁਲਿਸ ਆਈ ਜਾਂਦੀ ਆ ਤੇ ਉਹ ਭੱਜ ਗਏ ਤੇ ਇੱਥੇ ਕੁੜੀ ਨੂੰ ਬਿਠਾ ਲਿਆ ਸੀ। ਉਦੋਂ ਅਸੀਂ ਮੌਕੇ 'ਤੇ ਪਹੁੰਚ ਗਏ ਸੀਗੇ।
ਪਰ ਇਹਨਾਂ ਨੇ ਹਜੇ ਤੱਕ ਕੋਈ ਉਹਨਾਂ 'ਤੇ ਕਾਰਵਾਈ ਨਹੀਂ ਕੀਤੀ ਗੀ।
ਕਿੰਨੇ ਕੁ ਮੁੰਡੇ ਸੀਗੇ ਜਿਹੜੇ ਆਏ ਨਾਲ?
ਇਹ ਜਦੋਂ ਅਸੀਂ ਵੇਖਿਆ ਮੌਕੇ 'ਤੇ ਤਿੰਨ ਚਾਰ ਮੁੰਡੇ ਸੀਗੇ, ਜਿਨ੍ਹਾਂ ਦੇ ਹੱਥ ਵਿੱਚ ਕਿਸੇ ਦੇ ਕਾਪਾ ਸੀ, ਕਿਸੇ ਦੇ ਹੱਥ 'ਚ ਰਾੜ ਸੀ, ਕਿਸੇ ਦੇ ਗੰਡਾਸਾ ਸੀ ਹੱਥ 'ਚ, ਜਿਹੜੇ ਕਿ ਸਰਾਂ ਨੂੰ ਵੀ ਵਿਖਾਈ ਜਾਂਦੇ ਸੀ ਵੀ ਅਸੀਂ ਮਾਰ ਦਾਂਗੇ ਜਾਂ ਕੁੜੀ ਸਾਨੂੰ ਦੇ ਦਿਓ।
ਹੂੰ।
ਕੁੜੀ
ਉਸ ਤੋਂ ਬਾਅਦ ਕੋਈ ਪੁਲਿਸ ਵਾਲੇ ਨਾਲ ਲੈ ਗਏ ਜਾਂ ਕੋਈ ਪੁਲਿਸ ਵਾਲਿਆਂ ਨੂੰ?
ਪੁਲਿਸ ਵਾਲਿਆਂ ਜਦੋਂ ਆਏ ਭੱਜ ਚੁੱਕੇ ਸੀ। ਕੋਈ ਉਹਨਾਂ ਦੇ ਇੱਕ ਮੁੰਡਾ ਹੱਥ ਲੱਗਿਆ ਸੀ, ਜਿਹੜਾ ਉਹਨਾਂ ਨੇ ਉਹਨਾਂ ਸਾਰਿਆਂ ਦੀ ਪਛਾਣ ਕੀਤੀ ਵੀ ਇਹ ਮੁੰਡੇ ਆਹ ਆਹ ਸਾਡੇ ਪਿੰਡ ਦੇ ਹੀ ਹੈਗੇ ਆ। ਮੇਨ ਹੈਗਾ ਜਿਹੜਾ ਇਹ ਸਾਰੀ ਕਾਰਵਾਈ ਕਰੀ ਜਾਂਦਾ, ਇਹ ਸਾਰਾ ਮਾਮਲਾ ਉਹਦੇ ਸਹੀ ਹੋਣਾ ਚਾਹੀਦਾ ਇਹ। ਤੇ ਇਹ ਅਸੀਂ ਅਸੀਂ ਇਹ ਆਪਣੇ ਕਾਰਵਾਈ ਮੰਗਦੇ ਵੀ ਇਹਨਾਂ 'ਤੇ ਹੋਣੇ ਚਾਹੀਦੇ, ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਜਿਹੜਾ ਵੀ ਇਹ ਮੁੰਡੇ ਨੇ ਕੀਤੀ ਹਰਕਤ। ਪਰ ਉਹ ਮੁੰਡੇ ਨੂੰ ਫਿਰ ਵੀ ਛੱਡ ਦਿੱਤਾ ਗਿਆ, ਪਰ ਸਾਨੂੰ ਦੱਸੇ ਬਿਨਾਂ ਵੀ ਇਹ ਕੀ ਕਾਰਨ ਹੋਏ ਜਿਹੜਾ ਉਹਨੂੰ ਛੱਡ ਦਿੱਤਾ ਗਿਆ।
ਪ੍ਰਿੰਸੀਪਲ ਸਰ ਕਹਿਣ ਲੱਗੇ ਵੀ ਕੁੜੀ ਸਾਡੇ ਸਕੂਲ ਦੀ ਹੈ, ਅਸੀਂ ਤੁਹਾਨੂੰ ਇਸ ਤਰ੍ਹਾਂ ਨਹੀਂ ਦੇ ਸਕਦੇ ਵੀ ਜਿੰਨੇ ਚਿਰ ਉਹਦਾ ਮਾਂ ਪਿਓ ਨਹੀਂ ਆਉਂਦਾ ਕੁੜੀ ਦਾ, ਅਸੀਂ ਮਾਂ ਪਿਓ ਦੇ ਹਵਾਲੇ ਕੁੜੀ ਕਰਨੀ ਹੈ। ਪ੍ਰਿੰਸੀਪਲ ਨੇ ਸਟੈਂਡ ਲਿਆ ਜੀ ਸਰ ਥੋੜ੍ਹਾ ਜਿਹਾ, ਉਹ ਮੁੰਡੇ ਨੇ ਕੁੜੀ ਦੀ ਬਾਂਹ ਫੜ ਲਈ ਜੀ। ਗੁਰਵਰਿਆਮ ਸਰ ਨੇ ਜੀ, ਉਹਨਾਂ ਨੇ ਉੱਠ ਕੇ ਮੁੰਡੇ ਤੋਂ ਕੁੜੀ ਦੀ ਬਾਂਹ ਛਡਾਈ ਤੇ ਇੱਕ ਚਪੇੜ ਮਾਰਤੀ। ਮੁੰਡਾ ਬਾਹਰ ਭੱਜਿਆ ਗਿਆ, ਬਾਹਰ ਹਥਿਆਰ ਰੱਖੇ ਜੀ ਉਹਨੇ, ਉਹ ਗੰਡਾਸੀ ਚੱਕ ਕੇ ਸਿੱਧੀ ਲੈ ਕੇ ਆ ਗਿਆ ਜੀ। ਉਹਦੀ ਵੀਡੀਓ ਵੀ ਬਣੀ ਹੈ ਬਕਾਇਦਾ, ਵੀਡੀਓ ਵਿੱਚ ਮੈਂ ਵੀ ਹੈਗਾ ਜੀ। ਮੁੰਡੇ ਨੇ ਸਿੱਧੀ ਗੰਡਾਸੀ ਕੀਤੀ ਹੋਈ ਹੈ, ਕਹਿੰਦਾ ਜੀ ਮੈਂ ਸਿੱਧੀ ਗੰਡਾਸੀ ਮਾਰਦਾ ਹੁਣਾ, ਤੁਸੀਂ ਪਾਸੇ ਹੋ ਜਾਓ। ਪਰ ਜਿਹੜੇ ਸਰ ਸੀਗੇ ਜੀ, ਕਵਰ ਸਰ ਸੀਗੇ ਜੀ, ਉਹ ਅੱਗੇ ਹੋ ਗਏ। ਸੁਭਾਸ਼ ਸੀਗਾ ਜੀ, ਇੱਕ ਮੁੰਡਾ ਬਿਜਲੀ ਵਾਲਾ, ਇਹ ਵੀ ਮੌਜੂਦ ਸੀ ਉਦੋਂ, ਇਹ ਵੀ ਕਮੇਟੀ ਦੇ ਮੈਂਬਰ ਨੇ ਜੀ। ਇਹ ਇਹ ਵੀ ਅੱਗੇ ਹੋ ਗਏ। ਅਸੀਂ ਕਿਹਾ ਵੀ ਗੁਰਵਰਿਆਮ ਦੇ ਗੰਡਾਸੀ ਕਿਵੇਂ ਮਾਰੇਗਾ? ਆਂਹਦਾ ਮੈਂ ਮਾਰੂੰਗਾ, ਉਹਨੇ ਮੇਰੇ ਚਪੇੜ ਕਿਉਂ ਮਾਰੀ ਹੈ ਜੀ? ਉਹ ਨਾਲ ਵਾਲਾ ਮੁੰਡਾ ਵੀ, ਉਹਦੇ ਕੋਲ ਕਿਰਪਾਨ ਸੀਗੀ ਜੀ। ਇੰਨੇ ਨੂੰ ਜੀ ਇਹਨਾਂ ਨੇ ਪੁਲਿਸ ਨੂੰ ਫੋਨ ਕਰ ਦਿੱਤਾ ਜੀ। ਪੁਲਿਸ ਪੰਜਾਂ ਮਿੰਟਾਂ 'ਚ ਪੁਲਿਸ ਇੱਥੇ ਆ ਗਈ ਹੈ, ਪਰ ਇੰਨੇ ਨੂੰ ਉਹ ਭੱਜ ਚੁੱਕੇ ਸੀ ਇੱਥੋਂ, ਉਹ ਆਪੋ ਆਪਣੇ ਘਰਾਂ ਨੂੰ ਗਏ ਚਲੇ। ਉਹਦੇ ਵਿੱਚ ਪ੍ਰਿੰਸੀਪਲ ਸਰ ਨੇ ਲਿਖ ਕੇ ਦਿੱਤਾ ਸੀਗਾ ਥਾਣੇ 'ਚ ਕਬਰ ਵਾਲੇ ਵੀ ਇਸ ਤਰ੍ਹਾਂ ਕਰਕੇ ਸਾਡੇ ਨਾਲ ਆਹ ਹੱਥੋਂ ਪਾਈ ਹੋਈ ਹੈ, ਸਾਡੇ ਗੰਡਾਸੀ ਮਾਰ ਦੇਣ ਲੱਗੇ ਸੀ। ਉਹਦੇ ਵਿੱਚ ਕੋਈ ਕਾਰਵਾਈ ਨਹੀਂ ਹੋਈ ਜੀ ਅਜੇ ਤੱਕ।
ਤੇ।
ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਇੱਕ ਗਿਆਰ੍ਹਵੀਂ ਜਮਾਤ ਦੀ ਵਿਦਿਆਰਥਣ ਨੂੰ ਸਕੂਲ ਦੇ ਵਿੱਚੋਂ ਇੱਕ ਮੁੰਡਾ ਲੈਣ ਪਹੁੰਚਦਾ ਤੇ ਜਦੋਂ ਟੀਚਰਾਂ ਦੇ ਵੱਲੋਂ ਮਨਾ ਕਰ ਦਿੱਤਾ ਜਾਂਦਾ ਤਾਂ ਕਹਿੰਦਾ ਹੈ ਕਿ ਇਹ ਮੇਰੀ ਆ, ਮੈਂ ਇਹਨੂੰ ਨਾਲ ਲੈ ਕੇ ਹੀ ਜਾਵਾਂਗਾ। ਤਾਂ ਇਸੇ ਦੌਰਾਨ ਇੱਕ ਟੀਚਰ ਦੇ ਵੱਲੋਂ ਉਸ ਮੁੰਡੇ ਦੇ ਥੱਪੜ ਜੜ ਦਿੱਤਾ ਜਾਂਦਾ ਤੇ ਇਸ ਤੋਂ ਬਾਅਦ ਤੈਸ਼ ਦੇ ਵਿੱਚ ਆਇਆ ਮੁੰਡਾ ਆਪਣੇ ਸਾਥੀਆਂ ਨੂੰ ਲੈ ਕੇ ਆਉਂਦਾ ਤੇਜ਼ ਧਾਰ ਹਥਿਆਰਾਂ ਦੇ ਨਾਲ ਤੇ ਸਕੂਲ ਦੇ ਵਿੱਚ ਆ ਕੇ ਹੰਗਾਮਾ ਕਰਦਾ ਅਤੇ ਕਹਿੰਦਾ ਕਿ ਮੈਂ ਇਸ ਕੁੜੀ ਨੂੰ ਨਾਲ ਹੀ ਲੈ ਕੇ ਜਾਵਾਂਗਾ। ਤਾਂ ਦੱਸ ਦਈਏ ਕਿ ਜਦੋਂ ਉਸ ਦੇ ਵੱਲੋਂ ਕੁੜੀ ਦੀ ਬਾਂਹ ਫੜ ਕੇ ਉਸ ਨੂੰ ਨਾਲ ਲਿਜਾਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਇਸ ਦੌਰਾਨ ਉੱਥੇ ਮੌਜੂਦ ਸਕੂਲ ਦੇ ਪ੍ਰਿੰਸੀਪਲ ਅਤੇ ਅਧਿਆਪਕਾਂ ਦੇ ਵੱਲੋਂ ਵਿਰੋਧ ਕੀਤਾ ਜਾਂਦਾ ਤੇ ਮੁੰਡੇ ਦੇ ਥੱਪੜ ਜਿਹੜਾ ਜੜ ਦਿੱਤਾ ਜਾਂਦਾ ਤੇ ਇਸ ਤੋਂ ਬਾਅਦ ਗੁੱਸੇ ਦੇ ਵਿੱਚ ਆਇਆ ਮੁੰਡਾ ਆਪਣੇ ਸਾਥੀਆਂ ਨੂੰ ਤੇਜ਼ ਧਾਰ ਹਥਿਆਰਾਂ ਦੇ ਨਾਲ ਲੈ ਕੇ ਉੱਥੇ ਸਕੂਲ ਦੇ ਵਿੱਚ ਪਹੁੰਚਦਾ ਤੇ ਕਾਫੀ ਸਮਾਂ ਫਿਰ ਹੰਗਾਮਾ ਚੱਲਦਾ ਰਹਿੰਦਾ ਤੇ ਇਸੇ ਦੌਰਾਨ ਸਕੂਲ ਵਾਲਿਆਂ ਦੇ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਤੇ ਜਦੋਂ ਇਹਨਾਂ ਮੁੰਡਿਆਂ ਨੂੰ ਪਤਾ ਲੱਗਦਾ ਕਿ ਹੁਣ ਪੁਲਿਸ ਆ ਰਹੀ ਆ ਤਾਂ ਫਿਰ ਉੱਥੋਂ ਨੌ ਤੋਂ ਗਿਆਰਾਂ ਹੋ ਜਾਂਦੇ ਨੇ, ਮਿੰਟੋ ਮਿੰਟੀ ਉੱਥੋਂ ਰਫੂ ਚੱਕਰ ਹੋ ਜਾਂਦੇ ਨੇ। ਤਾਂ ਇਹ ਮਾਮਲਾ ਸਕੂਲ ਦੇ ਵਿੱਚੋਂ ਸਾਹਮਣੇ ਆਇਆ, ਜਿੱਥੇ ਇੱਕ ਗਿਆਰ੍ਹਵੀਂ ਜਮਾਤ ਦੀ ਵਿਦਿਆਰਥਣ ਨੂੰ ਇੱਕ ਮੁੰਡਾ ਲੈਣ ਆਉਂਦਾ ਤੇ ਟੀਚਰਾਂ ਨੇ ਜਾਣਕਾਰੀ ਦਿੰਦੇ ਇਹ ਵੀ ਦੱਸਿਆ ਕਿ ਪਹਿਲਾਂ ਉਸ ਵਿਦਿਆਰਥਣ ਦੇ ਵੱਲੋਂ ਸਕੂਲ ਦੇ ਵਿੱਚ ਛੁੱਟੀ ਦੀ ਜਾਣਕਾਰੀ ਦਿੱਤੀ ਗਈ ਸੀ। ਫਿਰ ਉਸ ਤੋਂ ਬਾਅਦ ਜਦੋਂ ਵਿਦਿਆਰਥਣ ਸਕੂਲ ਆ ਰਹੀ ਸੀ ਤਾਂ ਰਸਤੇ ਦੇ ਵਿੱਚ ਮੁੰਡਾ ਮਿਲਦਾ ਤੇ ਉਸ ਨੂੰ ਸਕੂਲ ਦੇ ਨਾਲ ਹੀ ਇੱਕ ਬੈਕ ਸਾਈਡ ਤੇ ਜਿਮ ਵਾਲਾ ਕਮਰਾ ਹੁੰਦਾ, ਉੱਥੇ ਲੈ ਜਾਂਦਾ ਤੇ ਇੱਕ ਹੋਰ ਵਿਦਿਆਰਥੀ ਦੇ ਵੱਲੋਂ ਉਸ ਨੂੰ ਦੇਖਿਆ ਜਾਂਦਾ ਤੇ ਫਿਰ ਉਸ ਕੁੜੀ ਨੂੰ ਨਾਲ ਲੈ ਕੇ ਉਹ ਸਕੂਲ ਦੇ ਵਿੱਚ ਪਹੁੰਚਦਾ ਤੇ ਪਿੱਛੇ ਪਿੱਛੇ ਇਹ ਮੁੰਡਾ ਉੱਥੇ ਆ ਜਾਂਦਾ। ਤੇ ਜਦੋਂ ਇਹ ਉੱਥੇ ਆਉਂਦਾ, ਫਿਰ ਉਸ ਤੋਂ ਬਾਅਦ ਇੱਕ ਅਧਿਆਪਕ ਨੇ ਜੋ ਉਹਨਾਂ ਦੇ ਵੱਲੋਂ ਵਿਰੋਧ ਕੀਤਾ ਜਾਂਦਾ, ਵਿਰੋਧ ਜਤਾਇਆ ਜਾਂਦਾ ਕਿ ਅਸੀਂ ਇਸ ਕੁੜੀ ਨੂੰ ਨਹੀਂ ਜਾਣ ਦੇਣਾ, ਅਸੀਂ ਇਸ ਦੇ ਮਾਪਿਆਂ ਨੂੰ ਬੁਲਾਉਂਦੇ ਆ, ਜੇਕਰ ਮਾਪੇ ਆਉਣਗੇ ਉਸ ਤੋਂ ਬਾਅਦ ਹੀ ਇਹ ਕੁੜੀ ਸਕੂਲ ਦੇ ਵਿੱਚੋਂ ਜਾਏਗੀ। ਪਰ ਇੱਥੇ ਮੁੰਡਾ ਉਸ ਕੁੜੀ ਦੀ ਬਾਹ ਫੜ ਲੈਂਦਾ ਤੇ ਕਹਿੰਦਾ ਕਿ ਮੈਂ ਇਸ ਨੂੰ ਨਾਲ ਲੈ ਕੇ ਜਾਵਾਂਗਾ, ਤੇ ਇਸ ਨੂੰ ਲੈ ਕੇ ਹੰਗਾਮਾ ਹੁੰਦਾ ਰਹਿੰਦਾ। ਤੇ ਫਿਰ ਜਦੋਂ ਪੁਲਿਸ ਨੂੰ ਕਾਲ ਕੀਤੀ ਜਾਂਦੀ ਆ, ਪੁਲਿਸ ਨੂੰ ਬੁਲਾਇਆ ਜਾਂਦਾ, ਤਾਂ ਇਹ ਨੌਜਵਾਨ ਉੱਥੋਂ ਰਫੂ ਚੱਕਰ ਹੋ ਜਾਂਦੇ ਨੇ ਤੇ ਇਸ ਦੌਰਾਨ ਇਹਨਾਂ ਦੇ ਵੱਲੋਂ ਅਧਿਆਪਕਾਂ ਨੂੰ ਵੀ ਡਰਾਇਆ ਧਮਕਾਇਆ ਜਾਂਦਾ। ਤੇ ਹੁਣ ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਪੂਰਾ ਪਿੰਡ ਸਕੂਲ ਦੇ ਵਿੱਚ ਇਕੱਠਾ ਹੋਇਆ ਸੀ ਅਤੇ ਕਾਰਵਾਈ ਦੀ ਗੱਲ ਕਹੀ ਜਾ ਰਹੀ ਸੀ ਕਿ ਅਸੀਂ ਪੁਲਿਸ ਨੂੰ ਸੂਚਿਤ ਕੀਤਾ, ਪੁਲਿਸ ਮੌਕੇ ਤੇ ਪਹੁੰਚੀ, ਪਰ ਇਹਨਾਂ ਨੌਜਵਾਨਾਂ ਦੇ ਉੱਪਰ ਕਾਰਵਾਈ ਨਹੀਂ ਕੀਤੀ ਗਈ। ਤਾਂ ਪਿੰਡ ਵਾਲਿਆਂ ਦੇ ਵੱਲੋਂ ਇਲਜ਼ਾਮ ਵੀ ਲਗਾਏ ਜਾ ਰਹੇ ਸੀ। ਪਰ ਹੁਣ ਇਸੇ ਮਾਮਲੇ 'ਚ ਜੁੜੀ ਇੱਕ ਹੋਰ ਵੱਡੀ ਖਬਰ ਹੈ ਕਿ ਇਸ ਮਾਮਲੇ ਦੇ ਵਿੱਚ ਦੋਵਾਂ ਤਰ੍ਹਾਂ ਦਾ ਸਮਝੌਤਾ ਜਿਹੜਾ ਹੋ ਚੁੱਕਾ, ਪੁਲਿਸ ਨੇ ਦਖਲ ਅੰਦਾਜ਼ੀ ਕਰ ਮਾਮਲਾ ਜਿਹੜਾ ਸੁਲਝਾਇਆ ਹੈ। ਤਾਂ ਦੱਸ ਦਈਏ ਕਿ ਇੱਕ ਸਕੂਲ ਦੇ ਨਾਲ ਸੰਬੰਧਿਤ ਮਾਮਲਾ, ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਪੂਰਾ ਪਿੰਡ ਇੱਥੇ ਇਕੱਠਾ ਹੋਇਆ ਨਜ਼ਰ ਆ ਰਿਹਾ। ਤਾਂ ਗਿਆਰ੍ਹਵੀਂ ਜਮਾਤ ਦੀ ਵਿਦਿਆਰਥਣ ਨੂੰ ਇੱਕ ਮੁੰਡੇ ਦੇ ਵੱਲੋਂ ਆਪਣੇ ਨਾਲ ਲਿਜਾਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਜਦੋਂ ਅਧਿਆਪਕਾਂ ਦੇ ਵੱਲੋਂ ਵਿਰੋਧ ਕੀਤਾ ਜਾਂਦਾ, ਵਿਰੋਧ ਜਤਾਇਆ ਜਾਂਦਾ, ਤਾਂ ਉਸ ਤੋਂ ਬਾਅਦ ਇਹ ਮੁੰਡਾ ਕਹਿੰਦਾ ਕਿ ਮੈਂ ਇਸ ਨੂੰ ਆਪਣੇ ਨਾਲ ਹੀ ਲੈ ਕੇ ਜਾਵਾਂਗਾ। ਤਾਂ ਇਸ ਦੌਰਾਨ ਇੱਕ ਟੀਚਰ ਦੇ ਵੱਲੋਂ ਮੁੰਡੇ ਦੇ ਥੱਪੜ ਜਿਹੜਾ ਮਾਰਿਆ ਜਾਂਦਾ। ਫਿਰ ਉਸ ਤੋਂ ਬਾਅਦ ਇਹ ਮੁੰਡਾ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਸਕੂਲ ਦੇ ਵਿੱਚ ਪਹੁੰਚਦਾ ਤੇ ਹਥਿਆਰਾਂ ਦੇ ਦਮ ਤੇ ਕੁੜੀ ਨੂੰ ਲਿਜਾਣ ਦੀ ਗੱਲ ਜਿਹੜੀ ਉੱਥੇ ਹੁੰਦੀ ਆ। ਫਿਰ ਇਸੇ ਦੌਰਾਨ ਟੀਚਰਾਂ ਦੇ ਵੱਲੋਂ ਫਿਰ ਤੋਂ ਵਿਰੋਧ ਕੀਤਾ ਜਾਂਦਾ, ਪੁਲਿਸ ਨੂੰ ਸੂਚਿਤ ਕੀਤਾ ਜਾਂਦਾ, ਪੁਲਿਸ ਮੌਕੇ ਤੇ ਪਹੁੰਚਦਾ ਤਾਂ ਉੱਥੋਂ ਹੀ ਮੁੰਡੇ ਰਫੂ ਚੱਕਰ ਹੋ ਜਾਂਦੇ ਆ। ਤੇ ਹੁਣ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾਂਦੀ ਹੈ ਤੇ ਜਾਂਚ ਤੋਂ ਬਾਅਦ ਸਮਝੌਤਾ ਜਿਹੜਾ ਕਰਵਾ ਦਿੱਤਾ ਗਿਆ। ਤਾਂ ਇਸ ਸਮੇਂ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇੱਕ ਸਕੂਲ ਦੇ ਨਾਲ ਜੁੜਿਆ ਹੋਇਆ ਮਾਮਲਾ, ਜਿੱਥੇ ਗਿਆਰ੍ਹਵੀਂ ਜਮਾਤ ਦੀ ਵਿਦਿਆਰਥਣ ਨੂੰ ਇੱਕ ਮੁੰਡਾ ਆਪਣੇ ਨਾਲ ਲਿਜਾਣ ਦੇ ਲਈ ਕਹਿੰਦਾ ਏ ਤੇ ਉਸ ਤੋਂ ਬਾਅਦ ਵਿਰੋਧ ਹੁੰਦਾ। ਸਕੂਲ ਦੇ ਟੀਚਰਾਂ ਦੇ ਵੱਲੋਂ ਕਹਿ ਸਕਦੇ ਹਾਂ ਕਿ ਇੱਥੇ ਸਮਝਦਾਰੀ ਦਿਖਾਈ ਗਈ ਆ, ਕੁੜੀ ਨੂੰ ਨਾਲ ਨਹੀਂ ਲਿਜਾਣ ਦਿੱਤਾ ਗਿਆ। ਪਰ ਵੱਡੇ ਸਵਾਲ ਖੜੇ ਹੋ ਰਹੇ ਆ ਕਿ ਆਖਿਰ ਇਹ ਮੁੰਡਾ ਕੌਣ ਸੀ, ਕਿਉਂ ਇਸ ਸਕੂਲ ਦੇ ਵਿੱਚ ਆਇਆ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਸਮਝੌਤਾ ਜ਼ਰੂਰ ਕਰਵਾ ਦਿੱਤਾ ਗਿਆ, ਪਰ ਜੇਕਰ ਸਕੂਲਾਂ ਤੋਂ ਅਜਿਹੇ ਮਾਮਲੇ ਸਾਹਮਣੇ ਆਉਣਗੇ ਤਾਂ ਵੱਡੇ ਸਵਾਲ ਜਿਹੜੇ ਜ਼ਰੂਰ ਖੜੇ ਹੁੰਦੇ ਆ ਕਿ ਆਖਰ ਸਕੂਲਾਂ ਦੇ ਵਿੱਚ ਕੀ ਬੱਚੇ ਸੇਫ ਨਹੀਂ ਨੇ, ਕਿਉਂਕਿ ਇਸ ਤਰੀਕੇ ਦਾ ਮਾਮਲਾ ਜਦੋਂ ਸਾਹਮਣੇ ਆਉਂਦਾ ਤਾਂ ਵੱਡੇ ਸਵਾਲ ਜ਼ਰੂਰ ਉੱਠਦੇ ਆ। ਤਾਂ ਗਿਆਰ੍ਹਵੀਂ ਜਮਾਤ ਦੀ ਵਿਦਿਆਰਥਣ ਦੇ ਨਾਲ ਜੁੜਿਆ ਹੋਇਆ ਮਾਮਲਾ, ਦੱਸ ਦਈਏ ਕਿ ਸਕੂਲ ਦੇ ਵਿੱਚ ਇਹ ਮੁੰਡਾ ਪਹੁੰਚ ਜਾਂਦਾ। ਪਹਿਲਾਂ ਦੱਸਿਆ ਜਾ ਰਿਹਾ ਕਿ ਰਸਤੇ ਦੇ ਵਿੱਚ ਕੁੜੀ ਨੂੰ ਇਸ ਦੇ ਵੱਲੋਂ ਰੋਕਿਆ ਜਾਂਦਾ, ਫਿਰ ਉਸ ਨੂੰ ਆਪਣੇ ਨਾਲ ਹੀ ਸਕੂਲ ਦੀ ਬੈਕ ਸਾਈਡ ਤੇ ਇੱਕ ਜਿਮ ਵਾਲਾ ਜੋ ਕਮਰਾ ਬਣਿਆ ਹੁੰਦਾ ਉੱਥੇ ਲੈ ਕੇ ਜਾਂਦਾ ਤੇ ਇਸੇ ਦੌਰਾਨ ਕਿਸੇ ਹੋਰ ਮੁੰਡੇ ਦੇ ਵੱਲੋਂ ਕੁੜੀ ਨੂੰ ਦੇਖਿਆ ਜਾਂਦਾ ਤੇ ਉਹ ਇਸ ਨੂੰ ਸਕੂਲ ਲੈ ਕੇ ਪਹੁੰਚਦਾ ਤੇ ਫਿਰ ਪਿੱਛੇ ਪਿੱਛੇ ਉਹ ਮੁੰਡਾ ਵੀ ਆ ਜਾਂਦਾ ਤੇ ਕਹਿੰਦਾ ਹੈ ਕਿ ਮੈਂ ਇਸ ਨੂੰ ਨਾਲ ਲੈ ਕੇ ਜਾਣਾ ਹੈ। ਤੇ ਟੀਚਰਾਂ ਦੇ ਵੱਲੋਂ ਜਦੋਂ ਵਿਰੋਧ ਕੀਤਾ ਜਾਂਦਾ ਕਿ ਇਸ ਦੇ ਮਾਪੇ ਆਉਣਗੇ ਤਾਂ ਉਹੀ ਇਸ ਕੁੜੀ ਨੂੰ ਲਿਜਾ ਸਕਣਗੇ, ਤਾਂ ਇਸ ਦੌਰਾਨ ਮੁੰਡੇ ਦੇ ਵੱਲੋਂ ਹੰਗਾਮਾ ਕੀਤਾ ਜਾਂਦਾ, ਫਿਰ ਟੀਚਰ ਦੇ ਵੱਲੋਂ ਉਸਦੇ ਥੱਪੜ ਜਿਹੜਾ ਜੜਿਆ ਜਾਂਦਾ। ਤਾਂ ਗੁੱਸੇ ਦੇ ਵਿੱਚ ਆ ਕੇ ਮੁੰਡਾ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਸਕੂਲ ਦੇ ਵਿੱਚ ਆ ਜਾਂਦਾ ਤੇ ਤੇਜ਼ ਧਾਰ ਹਥਿਆਰਾਂ ਦੇ ਦਮ ਤੇ ਟੀਚਰਾਂ ਨੂੰ ਧਮਕਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਫਿਰ ਪੁਲਿਸ ਨੂੰ ਬੁਲਾਇਆ ਜਾਂਦਾ ਤੇ ਜਦੋਂ ਪਤਾ ਲੱਗਦਾ ਕਿ ਹੁਣ ਪੁਲਿਸ ਇੱਥੇ ਪਹੁੰਚ ਰਹੀ ਆ ਤਾਂ ਇਹ ਮੁੰਡੇ ਉੱਥੋਂ ਰਫੂ ਚੱਕਰ ਹੋ ਜਾਂਦੇ ਨੇ। ਤਾਂ ਅਹਿਮ ਜਾਣਕਾਰੀ ਸਾਹਮਣੇ ਆਈ ਆ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਪੂਰਾ ਪਿੰਡ ਜਿਹੜਾ ਇੱਥੇ ਇਕੱਠਾ ਨਜ਼ਰ ਆ ਰਿਹਾ ਵਾ। ਤਾਂ ਦੇਖ ਸਕਦੇ ਹੋ ਕਿ ਪੂਰੇ ਪਿੰਡ ਦੇ ਵੱਲੋਂ ਜਿਹੜਾ ਹੁਣ ਵਿਰੋਧ ਜਤਾਇਆ ਗਿਆ ਵਾ ਕਿ ਕਿਉਂ ਇਸ ਤਰੀਕੇ ਦੀ ਹਰਕਤ ਸਕੂਲ ਦੇ ਵਿੱਚ ਆ ਕੇ ਕੀਤੀ ਗਈ ਆ। ਤਾਂ ਕਾਰਵਾਈ ਦੀ ਗੱਲ ਜਿਹੜੀ ਪਿੰਡ ਵਾਲਿਆਂ ਦੇ ਵੱਲੋਂ ਕਹੀ ਜਾ ਰਹੀ ਸੀ ਕਿ ਇਸ ਨੌਜਵਾਨ ਦੇ ਉੱਪਰ ਕਾਰਵਾਈ ਜਿਹੜੀ ਹੋਣੀ ਚਾਹੀਦੀ ਆ। ਤਾਂ ਇਸੇ ਮਾਮਲੇ ਨੂੰ ਲੈ ਕੇ ਲਗਾਤਾਰ ਹੁਣ ਪੁਲਿਸ ਦੇ ਕੋਲੇ ਜਦੋਂ ਗੱਲ ਪਹੁੰਚਦੀ ਹੈ ਤਾਂ ਪੁਲਿਸ ਦੇ ਵੱਲੋਂ ਮਾਮਲਾ ਜਿਹੜਾ ਸੁਲਝਾਇਆ ਗਿਆ ਵਾ। ਪਰ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ, ਪੰਜਾਬ ਦੇ ਇੱਕ ਸਕੂਲ ਦੇ ਵਿੱਚੋਂ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਇੱਕ ਗਿਆਰ੍ਹਵੀਂ ਜਮਾਤ ਦੀ ਵਿਦਿਆਰਥਣ ਨੂੰ ਇੱਕ ਮੁੰਡੇ ਦੇ ਵੱਲੋਂ ਆਪਣੇ ਨਾਲ ਲਿਜਾਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਤੇ ਇਸ ਮਾਮਲੇ ਤੋਂ ਬਾਅਦ ਹੁਣ ਵੱਡੇ ਸਵਾਲ ਖੜੇ ਹੋ ਰਿਹਾ ਕਿ ਆਖਰ ਸਕੂਲਾਂ ਦੇ ਵਿੱਚ ਕੀ ਵਿਦਿਆਰਥੀਆਂ ਨੂੰ ਇਸ ਤਰੀਕੇ ਤੰਗ ਪਰੇਸ਼ਾਨ ਕਰਨਾ ਸਹੀ ਹੈ? ਕੀ ਇਹ ਮੁੰਡਾ ਉਸ ਕੁੜੀ ਨੂੰ ਪਹਿਲਾਂ ਤੋਂ ਜਾਣਦਾ ਸੀ? ਪਰਿਵਾਰਕ ਮੈਂਬਰਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਉਸ ਮੁੰਡੇ ਦੇ ਉੱਪਰ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ। ਹਾਲਾਂਕਿ ਹੁਣ ਮਾਮਲਾ ਜਿਹੜਾ ਸੁਲਝ ਚੁੱਕਿਆ, ਪਰ ਵੱਡੇ ਸਵਾਲ ਜ਼ਰੂਰ ਖੜੇ ਹੋ ਰਹੇ ਕਿਉਂਕਿ ਇੱਕ ਗਿਆਰ੍ਹਵੀਂ ਜਮਾਤ ਦੀ ਵਿਦਿਆਰਥਣ ਦੇ ਨਾਲ ਅਜਿਹਾ ਮਾਮਲਾ ਸਾਹਮਣੇ ਆ ਰਿਹਾ ਹੈ।
ਤੇ ਇਹ ਅਸੀਂ ਉੱਦਣ ਆਏ ਹੋਏ ਸੀ ਪਿੰਡ ਤੇ ਇਹ ਨਾ ਆਪਣੇ ਸਕੂਲ ਮਤਲਬ ਆਈ ਨਹੀਂ ਗੀ ਤੇ ਮੁੰਡੇ ਨਾਲ ਮੈਸੇਜ ਤੇ ਕੋਈ ਗੱਲ ਕੀਤੀ ਸੀਗੀ। ਉਹ ਮੁੰਡਾ ਇਹਨੂੰ ਮਤਲਬ ਬਲੈਕਮੇਲ ਕਰਦਾ ਸੀ ਵੀ ਮੇਰੇ ਨਾਲ ਚੱਲ ਘਰੇ, ਤੇ ਉਹ ਇਹਨੂੰ ਘਰੇ ਲੈ ਗਿਆ, ਆਪਦੀ ਮੰਮੀ ਮੰਮੀ ਨਾਲ ਮਿਲਾਇਆ, ਸਾਰਿਆਂ ਨਾਲ ਮਿਲਾਇਆ। ਫਿਰ ਉਹ ਕਿਤੇ ਇਹਨੂੰ ਛੱਡਣ ਆਈ ਜਾਂਦਾ ਸੀ, ਇੱਥੋਂ ਸਕੂਲ ਵਾਲਿਆਂ ਨੇ ਵੇਖ ਲਿਆ ਉਹਨੂੰ। ਉਹ ਸਕੂਲ ਵਾਲੇ ਸਾਰੇ ਟੀਚਰ ਤੇ ਨਰੇਗਾ ਵਾਲੇ ਇਹਨੂੰ ਘਰੇ ਲਿਆਏ, ਇੱਥੇ ਆਪਣੇ ਸਕੂਲ ਲਿਆਏ। ਤੇ ਉਹ ਸਕੂਲ ਜਦੋਂ ਲਿਆਏ, ਉਹ ਮੁੰਡਾ ਕਹਿੰਦਾ ਵੀ ਇਹ ਕੁੜੀ ਨੂੰ ਮੈਂ ਲੈ ਜਾਣਾ, ਤੇ ਉਹ ਸਰ ਕਹਿੰਦੇ ਨਹੀਂ ਲੈ ਜਾਣਾ, ਵੀ ਅਸੀਂ ਇਹਦੇ ਘਰਦਿਆਂ ਨੂੰ ਫੋਨ ਕਰਦੇ ਹਾਂ। ਤੇ ਉਹਨੇ ਕੀ ਕੀਤਾ, ਆਪਦੇ ਦੋਸਤਾਂ ਨੂੰ ਫੋਨ ਕਰਤਾ, ਉਹ ਕਾਪੇ ਕਿਸੇ ਕੋਲ ਕਾਪੇ, ਕਿਸੇ ਕੋਲ ਰਾੜ ਕੀ, ਤੇ ਉਹ ਲੈ ਕੇ ਆ ਗਏ ਇੱਥੇ ਸਕੂਲ ਦੇ ਵਿੱਚ। ਤੇ ਉਹ ਸਰ ਕਹਿਣ ਲੱਗ ਗਏ ਵੀ ਅਸੀਂ ਕੁੜੀ ਨੂੰ ਨਹੀਂ ਜਾਣ ਦੇਣਾ, ਸਾਡੀ ਜ਼ਿੰਮੇਵਾਰੀ ਰਿਸਪੌਂਸਿਬਿਲਟੀ ਆ ਸਾਡੀ, ਨਹੀਂ ਅਸੀਂ ਭੇਜ ਸਕਦੇ। ਉਹਨਾਂ ਨਾਲ ਧੱਕਾ ਕਰਨ ਲੱਗ ਗਏ, ਮਾਰ ਕੁੱਟੀ, ਕੋਈ ਗੰਡਾਸਾ ਵਿਖਾਵੇ, ਕੋਈ ਕੀ ਕਰੇ, ਵੀ ਅਸੀਂ ਕੁੜੀ ਲੈ ਕੇ ਜਾਣੀ ਆ। ਇੰਨੇ ਨੂੰ ਉਹਨਾਂ ਨੇ ਆਪਣੇ ਪੁਲਿਸ ਨੂੰ ਫੋਨ ਕਰਤਾ, ਪੁਲਿਸ ਆ ਗਈ ਸਾਰੀ। ਇੰਨੇ ਨੂੰ ਉਹ ਭੱਜ ਗਏ। ਜਦੋਂ ਉਹਨਾਂ ਨੂੰ ਪਤਾ ਲੱਗਿਆ ਪੁਲਿਸ ਆਈ ਜਾਂਦੀ ਆ ਤੇ ਉਹ ਭੱਜ ਗਏ ਤੇ ਇੱਥੇ ਕੁੜੀ ਨੂੰ ਬਿਠਾ ਲਿਆ ਸੀ। ਉਦੋਂ ਅਸੀਂ ਮੌਕੇ 'ਤੇ ਪਹੁੰਚ ਗਏ ਸੀਗੇ।
ਪਰ ਇਹਨਾਂ ਨੇ ਹਜੇ ਤੱਕ ਕੋਈ ਉਹਨਾਂ ਤੇ ਕਾਰਵਾਈ ਨਹੀਂ ਕੀਤੀ ਗੀ।
ਕਿੰਨੇ ਕੁ ਮੁੰਡੇ ਸੀਗੇ ਜਿਹੜੇ ਆਏ ਨਾਲ?
ਇਹ ਜਦੋਂ ਅਸੀਂ ਵੇਖਿਆ ਮੌਕੇ ਤੇ ਤਿੰਨ ਚਾਰ ਮੁੰਡੇ ਸੀਗੇ, ਜਿਨ੍ਹਾਂ ਦੇ ਹੱਥ ਵਿੱਚ ਕਿਸੇ ਦੇ ਕਾਪਾ ਸੀ, ਕਿਸੇ ਦੇ ਹੱਥ 'ਚ ਰਾੜ ਸੀ, ਕਿਸੇ ਦੇ ਗੰਡਾਸਾ ਸੀ ਹੱਥ 'ਚ, ਜਿਹੜੇ ਕਿ ਸਰਾਂ ਨੂੰ ਵੀ ਵਿਖਾਈ ਜਾਂਦੇ ਸੀ ਵੀ ਅਸੀਂ ਮਾਰ ਦਾਂਗੇ ਜਾਂ ਕੁੜੀ ਸਾਨੂੰ ਦੇ ਦਿਓ।
ਹੂੰ।
ਕੁੜੀ
ਉਸ ਤੋਂ ਬਾਅਦ ਕੋਈ ਪੁਲਿਸ ਵਾਲੇ ਨਾਲ ਲੈ ਗਏ ਜਾਂ ਕੋਈ ਪੁਲਿਸ ਵਾਲਿਆਂ ਨੂੰ?
ਪੁਲਿਸ ਵਾਲਿਆਂ ਜਦੋਂ ਆਏ ਭੱਜ ਚੁੱਕੇ ਸੀ। ਕੋਈ ਉਹਨਾਂ ਦੇ ਇੱਕ ਮੁੰਡਾ ਹੱਥ ਲੱਗਿਆ ਸੀ, ਜਿਹੜਾ ਉਹਨਾਂ ਨੇ ਉਹਨਾਂ ਸਾਰਿਆਂ ਦੀ ਪਛਾਣ ਕੀਤੀ ਵੀ ਇਹ ਮੁੰਡੇ ਆਹ ਆਹ ਸਾਡੇ ਪਿੰਡ ਦੇ ਹੀ ਹੈਗੇ ਆ। ਮੇਨ ਹੈਗਾ ਜਿਹੜਾ ਇਹ ਸਾਰੀ ਕਾਰਵਾਈ ਕਰੀ ਜਾਂਦਾ, ਇਹ ਸਾਰਾ ਮਾਮਲਾ ਉਹਦੇ ਸਿਰ ਹੀ ਹੋਣਾ ਚਾਹੀਦਾ ਇਹ। ਤੇ ਇਹ ਅਸੀਂ ਅਸੀਂ ਇਹ ਆਪਣੇ ਕਾਰਵਾਈ ਮੰਗਦੇ ਵੀ ਇਹਨਾਂ ਤੇ ਹੋਣੇ ਚਾਹੀਦੇ, ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਜਿਹੜਾ ਵੀ ਇਹ ਮੁੰਡੇ ਨੇ ਕੀਤੀ ਹੈ ਹਰਕਤ। ਪਰ ਉਹ ਮੁੰਡੇ ਨੂੰ ਫਿਰ ਵੀ ਛੱਡ ਦਿੱਤਾ ਗਿਆ, ਪਰ ਸਾਨੂੰ ਦੱਸੇ ਬਿਨਾਂ ਵੀ ਇਹ ਕੀ ਕਾਰਨ ਹੋਏ ਜਿਹੜਾ ਉਹਨੂੰ ਛੱਡ ਦਿੱਤਾ ਗਿਆ।
ਪ੍ਰਿੰਸੀਪਲ ਸਰ ਕਹਿਣ ਲੱਗੇ ਵੀ ਕੁੜੀ ਸਾਡੇ ਸਕੂਲ ਦੀ ਹੈ, ਅਸੀਂ ਤੁਹਾਨੂੰ ਇਸ ਤਰ੍ਹਾਂ ਨਹੀਂ ਦੇ ਸਕਦੇ ਵੀ ਜਿੰਨੇ ਚਿਰ ਉਹਦਾ ਮਾਂ ਪਿਓ ਨਹੀਂ ਆਉਂਦਾ ਕੁੜੀ ਦਾ, ਅਸੀਂ ਮਾਂ ਪਿਓ ਦੇ ਹਵਾਲੇ ਕੁੜੀ ਕਰਨੀ ਹੈ। ਪ੍ਰਿੰਸੀਪਲ ਨੇ ਸਟੈਂਡ ਲਿਆ ਜੀ ਸਰ ਥੋੜ੍ਹਾ ਜਿਹਾ, ਉਹ ਮੁੰਡੇ ਨੇ ਕੁੜੀ ਦੀ ਬਾਂਹ ਫੜ ਲਈ ਜੀ। ਗੁਰਵਰੈਮ ਸਰ ਨੇ ਜੀ, ਉਹਨਾਂ ਨੇ ਉੱਠ ਕੇ ਮੁੰਡੇ ਤੋਂ ਕੁੜੀ ਦੀ ਬਾਂਹ ਛਡਾਈ ਤੇ ਇੱਕ ਚਪੇੜ ਮਾਰਤੀ। ਮੁੰਡਾ ਬਾਹਰ ਭੱਜਿਆ ਗਿਆ, ਬਾਹਰ ਹਥਿਆਰ ਰੱਖੇ ਜੀ ਉਹਨੇ, ਉਹ ਗੰਡਾਸੀ ਚੱਕ ਕੇ ਸਿੱਧੀ ਲੈ ਕੇ ਆ ਗਿਆ ਜੀ। ਉਹਦੀ ਵੀਡੀਓ ਵੀ ਬਣੀ ਹੈ ਬਕਾਇਦਾ, ਵੀਡੀਓ ਵਿੱਚ ਮੈਂ ਵੀ ਹੈਗਾ ਜੀ। ਮੁੰਡੇ ਨੇ ਸਿੱਧੀ ਗੰਡਾਸੀ ਕੀਤੀ ਹੋਈ ਹੈ, ਕਹਿੰਦਾ ਜੀ ਮੈਂ ਸਿੱਧੀ ਗੰਡਾਸੀ ਮਾਰਦਾ ਹੁਣਾ, ਤੁਸੀਂ ਪਾਸੇ ਹੋ ਜਾਓ। ਪਰ ਜਿਹੜੇ ਸਰ ਸੀਗੇ ਜੀ, ਕਵਰ ਸਰ ਸੀਗੇ ਜੀ, ਉਹ ਅੱਗੇ ਹੋ ਗਏ। ਸੁਭਾਸ਼ ਸੀਗਾ ਜੀ, ਇੱਕ ਮੁੰਡਾ ਬਿਜਲੀ ਵਾਲਾ, ਇਹ ਵੀ ਮੌਜੂਦ ਸੀ ਉਦੋਂ, ਇਹ ਵੀ ਕਮੇਟੀ ਦੇ ਮੈਂਬਰ ਨੇ ਜੀ। ਇਹ ਇਹ ਵੀ ਅੱਗੇ ਹੋ ਗਏ। ਅਸੀਂ ਕਿਹਾ ਵੀ ਗੁਰਵਰੈਮ ਦੇ ਗੰਡਾਸੀ ਕਿਵੇਂ ਮਾਰੇਗਾ? ਆ ਤਾਂ ਮੈਂ ਮਾਰੂੰਗਾ, ਉਹਨੇ ਮੇਰੇ ਚਪੇੜ ਕਿਉਂ ਮਾਰੀ ਹੈ ਜੀ? ਉਹ ਨਾਲ ਵਾਲਾ ਮੁੰਡਾ ਵੀ, ਉਹਦੇ ਕੋਲ ਕਿਰਪਾਨ ਸੀਗੀ ਜੀ। ਇੰਨੇ ਨੂੰ ਜੀ ਇਹਨਾਂ ਨੇ ਪੁਲਿਸ ਨੂੰ ਫੋਨ ਕਰ ਦਿੱਤਾ ਜੀ। ਪੁਲਿਸ ਪੰਜਾਂ ਮਿੰਟਾਂ 'ਚ ਪੁਲਿਸ ਇੱਥੇ ਆ ਗਈ ਹੈ, ਪਰ ਇੰਨੇ ਨੂੰ ਉਹ ਭੱਜ ਚੁੱਕੇ ਸੀ ਇੱਥੋਂ। ਉਹ ਆਪੋ ਆਪਣੇ ਘਰਾਂ ਨੂੰ ਗਏ ਚਲੇ। ਉਹਦੇ ਵਿੱਚ ਪ੍ਰਿੰਸੀਪਲ ਸਰ ਨੇ ਲਿਖ ਕੇ ਦਿੱਤਾ ਸੀਗਾ ਥਾਣੇ 'ਚ ਕਬਰ ਵਾਲੇ ਵੀ ਇਸ ਤਰ੍ਹਾਂ ਕਰਕੇ ਸਾਡੇ ਨਾਲ ਆਹ ਹੱਥੋਂ ਪਾਈ ਹੋਈ ਹੈ, ਸਾਡੇ ਗੰਡਾਸੀ ਮਾਰ ਦੇਣ ਲੱਗੇ ਸੀ। ਉਹਦੇ ਵਿੱਚ ਕੋਈ ਕਾਰਵਾਈ ਨਹੀਂ ਹੋਈ ਜੀ ਅਜੇ ਤੱਕ।
ਤੇ।
ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਇੱਕ ਗਿਆਰ੍ਹਵੀਂ ਜਮਾਤ ਦੀ ਵਿਦਿਆਰਥਣ ਨੂੰ ਸਕੂਲ ਦੇ ਵਿੱਚੋਂ ਇੱਕ ਮੁੰਡਾ ਲੈਣ ਪਹੁੰਚਦਾ ਤੇ ਜਦੋਂ ਟੀਚਰਾਂ ਦੇ ਵੱਲੋਂ ਮਨਾ ਕਰ ਦਿੱਤਾ ਜਾਂਦਾ ਤਾਂ ਕਹਿੰਦਾ ਹੈ ਕਿ ਇਹ ਮੇਰੀ ਹੈ, ਮੈਂ ਇਹਨੂੰ ਨਾਲ ਲੈ ਕੇ ਹੀ ਜਾਵਾਂਗਾ। ਤਾਂ ਇਸੇ ਦੌਰਾਨ ਇੱਕ ਟੀਚਰ ਦੇ ਵੱਲੋਂ ਉਸ ਮੁੰਡੇ ਦੇ ਥੱਪੜ ਜੜ ਦਿੱਤਾ ਜਾਂਦਾ ਤੇ ਇਸ ਤੋਂ ਬਾਅਦ ਤੈਸ਼ ਦੇ ਵਿੱਚ ਆਇਆ ਮੁੰਡਾ ਆਪਣੇ ਸਾਥੀਆਂ ਨੂੰ ਲੈ ਕੇ ਆਉਂਦਾ ਤੇਜ਼ ਧਾਰ ਹਥਿਆਰਾਂ ਦੇ ਨਾਲ ਤੇ ਸਕੂਲ ਦੇ ਵਿੱਚ ਆ ਕੇ ਹੰਗਾਮਾ ਕਰਦਾ ਅਤੇ ਕਹਿੰਦਾ ਕਿ ਮੈਂ ਇਸ ਕੁੜੀ ਨੂੰ ਨਾਲ ਹੀ ਲੈ ਕੇ ਜਾਵਾਂਗਾ। ਤਾਂ ਦੱਸ ਦਈਏ ਕਿ ਜਦੋਂ ਉਸ ਦੇ ਵੱਲੋਂ ਕੁੜੀ ਦੀ ਬਾਂਹ ਫੜ ਕੇ ਉਸ ਨੂੰ ਨਾਲ ਲਿਜਾਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਇਸ ਦੌਰਾਨ ਉੱਥੇ ਮੌਜੂਦ ਸਕੂਲ ਦੇ ਪ੍ਰਿੰਸੀਪਲ ਅਤੇ ਅਧਿਆਪਕਾਂ ਦੇ ਵੱਲੋਂ ਵਿਰੋਧ ਕੀਤਾ ਜਾਂਦਾ ਤੇ ਮੁੰਡੇ ਦੇ ਥੱਪੜ ਜਿਹੜਾ ਜੜ ਦਿੱਤਾ ਜਾਂਦਾ ਤੇ ਇਸ ਤੋਂ ਬਾਅਦ ਗੁੱਸੇ ਦੇ ਵਿੱਚ ਆਇਆ ਮੁੰਡਾ ਆਪਣੇ ਸਾਥੀਆਂ ਨੂੰ ਤੇਜ਼ ਧਾਰ ਹਥਿਆਰਾਂ ਦੇ ਨਾਲ ਲੈ ਕੇ ਉੱਥੇ ਸਕੂਲ ਦੇ ਵਿੱਚ ਪਹੁੰਚਦਾ ਤੇ ਕਾਫੀ ਸਮਾਂ ਫਿਰ ਹੰਗਾਮਾ ਚੱਲਦਾ ਰਹਿੰਦਾ ਤੇ ਇਸੇ ਦੌਰਾਨ ਸਕੂਲ ਵਾਲਿਆਂ ਦੇ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਤੇ ਜਦੋਂ ਇਹਨਾਂ ਮੁੰਡਿਆਂ ਨੂੰ ਪਤਾ ਲੱਗਦਾ ਕਿ ਹੁਣ ਪੁਲਿਸ ਆ ਰਹੀ ਆ, ਤਾਂ ਫਿਰ ਉੱਥੋਂ ਨੌ ਤੋਂ ਗਿਆਰਾਂ ਹੋ ਜਾਂਦੇ ਨੇ, ਮਿੰਟੋ ਮਿੰਟੀ ਉੱਥੋਂ ਰਫੂ ਚੱਕਰ ਹੋ ਜਾਂਦੇ ਨੇ। ਤਾਂ ਇਹ ਮਾਮਲਾ ਸਕੂਲ ਦੇ ਵਿੱਚੋਂ ਸਾਹਮਣੇ ਆਇਆ, ਜਿੱਥੇ ਇੱਕ ਗਿਆਰ੍ਹਵੀਂ ਜਮਾਤ ਦੀ ਵਿਦਿਆਰਥਣ ਨੂੰ ਇੱਕ ਮੁੰਡਾ ਲੈਣ ਆਉਂਦਾ ਤੇ ਟੀਚਰਾਂ ਨੇ ਜਾਣਕਾਰੀ ਦਿੰਦੇ ਇਹ ਵੀ ਦੱਸਿਆ ਕਿ ਪਹਿਲਾਂ ਉਸ ਵਿਦਿਆਰਥਣ ਦੇ ਵੱਲੋਂ ਸਕੂਲ ਦੇ ਵਿੱਚ ਛੁੱਟੀ ਦੀ ਜਾਣਕਾਰੀ ਦਿੱਤੀ ਗਈ ਸੀ। ਫਿਰ ਉਸ ਤੋਂ ਬਾਅਦ ਜਦੋਂ ਵਿਦਿਆਰਥਣ ਸਕੂਲ ਆ ਰਹੀ ਸੀ ਤਾਂ ਰਸਤੇ ਦੇ ਵਿੱਚ ਮੁੰਡਾ ਮਿਲਦਾ ਤੇ ਉਸ ਨੂੰ ਸਕੂਲ ਦੇ ਨਾਲ ਹੀ ਇੱਕ ਬੈਕ ਸਾਈਡ ਤੇ ਜਿਮ ਵਾਲਾ ਕਮਰਾ ਹੁੰਦਾ, ਉੱਥੇ ਲੈ ਜਾਂਦਾ ਤੇ ਇੱਕ ਹੋਰ ਵਿਦਿਆਰਥੀ ਦੇ ਵੱਲੋਂ ਉਸ ਨੂੰ ਦੇਖਿਆ ਜਾਂਦਾ ਤੇ ਫਿਰ ਉਸ ਕੁੜੀ ਨੂੰ ਨਾਲ ਲੈ ਕੇ ਉਹ ਸਕੂਲ ਦੇ ਵਿੱਚ ਪਹੁੰਚਦਾ ਤੇ ਪਿੱਛੇ ਪਿੱਛੇ ਇਹ ਮੁੰਡਾ ਉੱਥੇ ਆ ਜਾਂਦਾ। ਤੇ ਜਦੋਂ ਇਹ ਉੱਥੇ ਆਉਂਦਾ, ਫਿਰ ਉਸ ਤੋਂ ਬਾਅਦ ਇੱਕ ਅਧਿਆਪਕ ਨੇ ਜੋ ਉਹਨਾਂ ਦੇ ਵੱਲੋਂ ਵਿਰੋਧ ਕੀਤਾ ਜਾਂਦਾ, ਵਿਰੋਧ ਜਤਾਇਆ ਜਾਂਦਾ ਕਿ ਅਸੀਂ ਇਸ ਕੁੜੀ ਨੂੰ ਨਹੀਂ ਜਾਣ ਦੇਣਾ, ਅਸੀਂ ਇਸ ਦੇ ਮਾਪਿਆਂ ਨੂੰ ਬੁਲਾਉਂਦੇ ਆ, ਜੇਕਰ ਮਾਪੇ ਆਉਣਗੇ ਉਸ ਤੋਂ ਬਾਅਦ ਹੀ ਇਹ ਕੁੜੀ ਸਕੂਲ ਦੇ ਵਿੱਚੋਂ ਜਾਏਗੀ। ਪਰ ਇੱਥੇ ਮੁੰਡਾ ਉਸ ਕੁੜੀ ਦੀ ਬਾਹ ਫੜ ਲੈਂਦਾ ਤੇ ਕਹਿੰਦਾ ਕਿ ਮੈਂ ਇਸ ਨੂੰ ਨਾਲ ਲੈ ਕੇ ਜਾਵਾਂਗਾ, ਤੇ ਇਸ ਨੂੰ ਲੈ ਕੇ ਹੰਗਾਮਾ ਹੁੰਦਾ ਰਹਿੰਦਾ। ਤੇ ਫਿਰ ਜਦੋਂ ਪੁਲਿਸ ਨੂੰ ਕਾਲ ਕੀਤੀ ਜਾਂਦੀ ਆ, ਪੁਲਿਸ ਨੂੰ ਬੁਲਾਇਆ ਜਾਂਦਾ, ਤਾਂ ਇਹ ਨੌਜਵਾਨ ਉੱਥੋਂ ਰਫੂ ਚੱਕਰ ਹੋ ਜਾਂਦੇ ਨੇ ਤੇ ਇਸ ਦੌਰਾਨ ਇਹਨਾਂ ਦੇ ਵੱਲੋਂ ਅਧਿਆਪਕਾਂ ਨੂੰ ਵੀ ਡਰਾਇਆ ਧਮਕਾਇਆ ਜਾਂਦਾ। ਤੇ ਹੁਣ ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਪੂਰਾ ਪਿੰਡ ਸਕੂਲ ਦੇ ਵਿੱਚ ਇਕੱਠਾ ਹੋਇਆ ਸੀ ਅਤੇ ਕਾਰਵਾਈ ਦੀ ਗੱਲ ਕਹੀ ਜਾ ਰਹੀ ਸੀ ਕਿ ਅਸੀਂ ਪੁਲਿਸ ਨੂੰ ਸੂਚਿਤ ਕੀਤਾ, ਪੁਲਿਸ ਮੌਕੇ ਤੇ ਪਹੁੰਚੀ, ਪਰ ਇਹਨਾਂ ਨੌਜਵਾਨਾਂ ਦੇ ਉੱਪਰ ਕਾਰਵਾਈ ਨਹੀਂ ਕੀਤੀ ਗਈ। ਤਾਂ ਪਿੰਡ ਵਾਲਿਆਂ ਦੇ ਵੱਲੋਂ ਇਲਜ਼ਾਮ ਵੀ ਲਗਾਏ ਜਾ ਰਹੇ ਸੀ। ਪਰ ਹੁਣ ਇਸੇ ਮਾਮਲੇ 'ਚ ਜੁੜੀ ਇੱਕ ਹੋਰ ਵੱਡੀ ਖਬਰ ਹੈ ਕਿ ਇਸ ਮਾਮਲੇ ਦੇ ਵਿੱਚ ਦੋਵਾਂ ਤਰ੍ਹਾਂ ਦਾ ਸਮਝੌਤਾ ਜਿਹੜਾ ਹੋ ਚੁੱਕਾ, ਪੁਲਿਸ ਨੇ ਦਖਲ ਅੰਦਾਜ਼ੀ ਕਰ ਮਾਮਲਾ ਨਜ਼ਰ ਆ ਰਿਹਾ। ਤਾਂ ਗਿਆਰ੍ਹਵੀਂ ਜਮਾਤ ਦੀ ਵਿਦਿਆਰਥਣ ਨੂੰ ਇੱਕ ਮੁੰਡੇ ਦੇ ਵੱਲੋਂ